ਚਾਰ ਰੋਡ ਬਈ, ਚਾਰ ਰੋਡ ਨਵੇਂ ਮਤਲਬ ਕਿ ਆਪਣੇ ਅ, ਆ ਰਹੇ ਨੇ ਨਵੇਂ ਜਿਹੜੇ ਚਾਰ ਰੋਡ, ਠੀਕ ਹੈ ਨਾ ਗੱਲ?
ਹਾਂ, ਚਾਰ।
ਉਸੇ ਕਰਕੇ ਰੇਟਾਂ 'ਚ ਕਾਫੀ ਤੇਜ਼ੀ ਹੈ।
ਇਹ ਮਤਲਬ ਸਾਰੇ ਰੋਡ। ਭਰਾਵਾਂ ਦਾ ਘੁਮਾਣ ਬਲੌਗ ਸਵਾਗਤ ਕਰਦੇ ਹਾਂ ਜੀ। ਅੱਜ ਅਸੀਂ ਪ੍ਰਾਪਰਟੀ ਦਫ਼ਤਰ ਚ ਆਏ ਹਾਂ, ਆਪਣੇ ਘੁਮਾਣ ਪ੍ਰਾਪਰਟੀ ਦਫ਼ਤਰ ਚ। ਇੱਥੇ ਅਸੀਂ ਜ਼ਮੀਨਾਂ ਜਾਇਦਾਦਾਂ ਦਾ, ਸਾਰਿਆਂ ਘਰਾਂ ਦਾ ਹੋਰ ਕੰਮ ਕਰਦੇ ਹਾਂ ਜੀ ਸਾਫ ਸੁਥਰਾ। ਆਪਣੇ ਜੱਗੀ ਘੁਮਾਣ ਘਰੈਚੋ ਤੋਂ ਨੇ ਜੀ, ਜਸਪ੍ਰੀਤ ਕੰਗਰੋਲੀ ਤੋਂ ਨੇ ਜੀ ਆਪਣੇ। ਤੇ ਆਪਾਂ ਅੱਗੇ ਜਾਣਕਾਰੀ ਦਿੰਦੇ ਹਾਂ ਇਹਨਾਂ ਬਾਰੇ ਤੇ ਕੁਝ ਵਧੀਆ ਬਣਾਇਆ ਹੋਇਆ ਸਾਡਾ ਸਿਸਟਮ ਆ। ਜਦੋਂ ਵਿਹਲੇ ਹੁੰਦੇ ਆ ਕਈ ਵਾਰ ਉਰੇ ਗੱਲਾਂ ਬਾਤਾਂ ਕਰਦੇ ਆ ਤੇ ਆਪਣਾ ਟਾਈਮ ਪਾਸ ਵਧੀਆ ਹੋਈ ਜਾਂਦਾ ਹੁੰਦਾ। ਤੇ ਹੁਣ ਅਸੀਂ ਬਹਿ ਕੇ ਆਪਣਾ ਕੋਈ ਵਿਚਾਰ ਵਟਾਂਦਰਾ ਕਰ ਰਹੇ ਹਾਂ। ਹਾਂ, ਬਹੁਤ।
ਪਹਿਲਾਂ ਨਾਲੋਂ ਨਾ, ਜਿਵੇਂ ਹੁਣ ਤੈਨੂੰ ਦਵਾਈ ਤੇ ਉਦੋਂ ਦਿੱਲਾ ਤੀਹ ਤੀਹ ਲੱਖ ਰੁਪਏ ਨੂੰ ਦਵਾਈ ਤੇ ਉਦੋਂ ਤੈਨੂੰ।
ਹਾਂ,
ਸਾਢੇ ਅਠਾਈ।
ਸਾਢੇ ਅਠਾਈ ਨੂੰ, ਹਾਂ, ਚਲੋ ਤੀਹ ਲੱਖ ਨੂੰ ਪੈਂਦੀ ਜੀ।
ਸਾਢੇ ਅਠਾਈ ਰੁਪਏ ਦੀ ਉਸ ਆਪਣਾ ਵਿੱਚ ਮਟੀਰੀਅਲ ਮਟੀਰੀਅਲ ਲੱਗ ਗਿਆ ਸੀ, ਚਲੋ ਆਪਾਂ ਨੂੰ
ਹਾਂ, ਉਹੀ ਤੀਹ ਦੇ ਲਵੇ ਬਸ। ਤੂੰ ਅੱਜ ਲਾ ਲਾ ਵੀ ਅੱਜ ਉਹ ਪੰਜਾਹ ਪਲੱਸ ਹੋ ਗਈ।
ਹਾਂ, ਪੰਜਾਹ ਤੋਂ।
ਜ਼ਮੀਨਾਂ ਦੇ ਵਿੱਚ ਸਭ ਤੋਂ ਵੱਧ ਮਤਲਬ ਕਿ ਅੱਜ ਦੋ ਸਾਲਾਂ ਦੇ ਵਿੱਚ ਫਿਰ ਬਹੁਤ ਜ਼ਿਆਦਾ ਤੇਜ਼ੀ ਆਈ ਹੈ ਬਾਈ, ਬਹੁਤ ਜ਼ਿਆਦਾ। ਮਤਲਬ ਕਿ ਆ ਹੁਣ ਵੀ ਅਸੀਂ ਮਤਲਬ ਕਿ ਡੀਲ ਅੱਜ ਨਾ ਅਹ ਜਾਣਾ ਸੀਗਾ, ਅੱਜ ਥੋੜਾ ਜਿਹਾ ਕਿਸੇ ਰੁਝੇਵੇਂ ਕਰਕੇ ਨਹੀਂ ਜਾਇਆ ਗਿਆ ਤੇ ਇੱਕ ਦੋ ਕੰਮ ਕਾਰੋਬਾਰ ਸੀਗੇ ਹੋਰ। ਤੇ ਆਹ ਹੁਣ ਫਰਦਰ ਨਕਸ਼ਾ ਦੇਖ ਕੇ ਬਸ ਸਾਡੇ ਨਾਲ ਗੱਲ, ਤੁਹਾਨੂੰ ਪਤਾ ਆਪਾਂ ਜਿੰਨਾ ਟਾਈਮ ਆਪਣੇ ਮਨ ਨੂੰ ਤਸੱਲੀ ਨਹੀਂ ਹੁੰਦੀ, ਓਨਾ ਟਾਈਮ ਆਪਾਂ ਗਾਹਾਂ ਮਾਲਕ ਨੂੰ ਉਹ ਨਹੀਂ ਕਰਦੇ। ਪਹਿਲਾਂ ਕਾਗਜ਼ ਪੱਤਰ ਆਪ ਦੇਖਾਂਗੇ, ਫੇਰ ਗਾਹਾਂ ਦੇਖ ਕੇ ਫੇਰ ਗੱਲ ਕਰਾਂਗੇ।
ਉਹਨਾਂ ਸਾਫ ਸੁਥਰਾ ਸੌਦਾ।
ਹਾਂ, ਨਹੀਂ ਨਹੀਂ ਵੀਰੇ, ਆਪਾਂ ਫਿਰ ਪਤਾ ਕੀ ਹੈ, ਜੇ ਆਪਾਂ ਹੁਣ ਪਹਿਲੇ ਹੀ ਕਾਗਜ਼ਾਂ ਬਾਰੇ ਆਪਾਂ ਹਾਂ ਹੁੰਦਾ ਵੀ ਜੀ ਠੀਕ ਹੈ ਜੀ, ਪਰ ਪਹਿਲਾਂ ਜਿੰਨਾ ਤੱਕ ਸਾਡੇ ਮਨ ਨੂੰ ਹੁਣ ਆਹ ਦੇਖੋ ਅਸੀਂ ਨੰਬਰ ਮਿਲਾਏ ਨੇ ਸਾਰੇ, ਮੈਂ ਤੇ ਬਾਈ ਨੇ ਸਾਰਾ ਮਿਲਾ ਕੇ, ਸਾਰਾ ਦੇਖ ਕੇ ਵੀ ਆਹ ਆਹ ਨੰਬਰ ਆ, ਲੱਠਾ ਕਿੱਲਾ ਨੰਬਰ ਆਹ ਪਹੀ ਲੱਗਦੀ ਆ, ਸਾਰਾ ਦੇਖ ਕੇ ਆਪਣੇ ਮਨ ਨੂੰ ਤਸੱਲੀ ਆ, ਫੇਰ ਤਾਂ ਅਸੀਂ ਗਾਹਾਂ ਵਾਲਾ ਕੰਮ ਮਤਲਬ ਕਿ ਸਟਾਰਟ ਕਰਦੇ ਆ। ਠੀਕ ਹੈ ਨਾ ਗੱਲ? ਇਹ ਨਹੀਂ ਹੈਗਾ ਵੀ ਆਪਾਂ ਪਹਿਲਾਂ ਹੀ ਉਹ ਕਰ ਲਈਏ ਵੀ ਜਿਵੇਂ ਹੁਣ ਆਉਂਦਾ ਜਾਂਦਾ ਬੰਦਾ ਹਰੇਕ ਸਾਡੇ ਕੋਲ ਸਾਰੇ ਆਉਂਦੇ ਨੇ, ਠੀਕ ਹੈ ਨਾ, ਪੁੱਛਦੇ ਨੇ।
ਹੋਰ ਗੱਲ।
ਪਹਿਲਾਂ ਜਿੰਨਾ ਤੱਕ ਆਪਣੇ ਮਨ ਨੂੰ ਤਸੱਲੀ ਨਹੀਂ ਹੁੰਦੀ, ਓਨਾ ਚਿਰ ਨਹੀਂ ਆਪਾਂ ਉਹ ਕਰਦੇ ਵੀਰੇ।
ਸਾਫ ਸੁਥਰੇ ਸੌਦੇ ਜੀ ਵਧੀਆ ਕੰਮ ਹੁੰਦਾ।
ਹਾਂ, ਬਸ ਬਸ।
ਜਿੰਨਾ ਆਪਾਂ ਕਰਾਵਾਂਗੇ ਕਿਸੇ ਦਾ ਵਧੀਆ ਕੰਮ ਕਰਾਂਗੇ, ਉਹਨਾਂ ਆਪਣੇ ਕੋਲ
ਹੁਣ ਹੁਣ ਦੇਖ ਅਸੀਂ ਪਹਿਲਾਂ ਹੁਣ ਤੂੰ ਐ ਲਾ ਲਾ ਵੀ ਪਹਿਲਾਂ ਅਸੀਂ ਕਲੋਨੀ ਜਦੋਂ ਨੀਲਕੰਠ ਜਿਹੜੀ ਤੂੰ ਰਹਿ ਰਿਹਾ ਉਹ ਗਾਹਾਂ ਵਧਾਈ ਆ, ਤੇ ਉਦੋਂ ਬਾਅਦ ਦੇ ਵਿੱਚ ਉਹ ਦੀਪਰ ਚਲੋ ਉਦੋਂ ਬਾਅਦ ਹੁਣ ਆਹ ਪਾਰਕ ਵਿਊ ਸੰਜੇ ਬਾਬੂ ਨੂੰ ਕਟਵਾਈ ਆ ਜਿਹੜੀ, ਠੀਕ ਹੈ ਨਾ, ਵਿੱਚ ਇਹਦੇ ਵਿੱਚ ਲਗਭਗ ਤੁਸੀਂ ਇਹ ਲਾ ਲਓ ਵੀ ਸਾਰਾ ਮਾਲ ਦਸ ਦਿਨ ਦੇ ਵਿੱਚ ਵੇਚਿਆ ਸੀਗਾ।
ਜੀ ਐਸ ਐਨ।
ਹਾਂਜੀ ਹਾਂ, ਉਹੀ ਕਹਿਣਾ ਮੈਂ ਤੁਹਾਨੂੰ ਤੇ ਜੇ ਐਸ ਐਨ।
ਹਾਂ।
ਤੇ ਉਸ ਤੋਂ ਬਾਅਦ ਚ ਹੁਣ ਇਹਦਾ ਕੰਮ ਦੇਖੋ ਪੂਰਾ, ਐ ਨਹੀਂ ਹੈਗਾ ਵੀ ਕਿਸੇ ਗੱਲ ਤੇ ਕੋਈ ਲੋੜ ਪਈ ਆ ਵੀ ਰੁਕ ਗਿਆ ਜਾਂ ਕੋਈ, ਜਮੀ ਸਾਰਾ ਕੰਮ ਤੁਸੀਂ ਲਾ ਲਓ ਵੀ ਸਟਾਰਟ ਬਾਉਂਡਰੀ ਵਗੈਰਾ ਤੁਸੀਂ ਕੰਮ ਦੇਖਿਆ ਉੱਥੇ ਕਿੰਨਾ ਸੋਹਣਾ ਤੇ ਸਾਫ ਸੁਥਰਾ ਕੰਮ ਕਰਾਇਆ, ਭਰਤ ਪਾ ਕੇ।
ਕੰਮ ਸ਼ੁਰੂ।
ਕੋਈ ਐ ਨਹੀਂ ਹੈਗਾ ਵੀ ਕੋਈ ਇੱਟ ਕਿਸੇ ਗੱਲ 'ਚ ਕੋਈ ਐ ਕੋਈ ਕਿਸੇ ਵੀ ਗੱਲ ਦਾ ਕੋਈ ਐ ਨਹੀਂ, ਠੀਕ ਹੈ ਨਾ? ਆਪਾਂ ਨੂੰ ਉਸੇ ਕੰਮਾਂ ਤੇ ਉਹ ਆ। ਹਾਂ, ਇਸ ਕਰਕੇ ਵੀ।
ਉਰੇ ਲੰਗਰ ਲਾਉਣਾ।
ਹਾਂਜੀ ਹਾਂ, ਕੱਲ੍ਹ ਨੂੰ ਵੀਰੇ ਚਾਹ ਪਕੌੜੇ ਦਾ ਸਾਰਾ ਲਿਆਂਦਾ ਸਮਾਨ ਜੀ।
ਕੱਲ੍ਹ ਨੂੰ ਸਾਰਾ ਦਿਨ ਚੱਲਣਾ।
ਸਾਰਾ ਕੱਲ ਨੂੰ ਸਾਰਾ ਦਿਨ ਸਵੇਰੇ ਅੱਠ ਵਜੇ ਤੋਂ ਲੈ ਕੇ ਜੀ ਸ਼ਾਮ ਦੇ ਪੰਜ ਵਜੇ ਤੱਕ ਲੰਗਰ ਚੱਲਣਾ ਬਾਈ ਆਪਣਾ।
ਇਕੱਤੀ ਦਸੰਬਰ ਇਕੱਤੀ ਦਸੰਬਰ ਦਿਨ ਮੰਗਲਵਾਰ ਨੂੰ ਘੁਮਾਣ ਪ੍ਰਾਪਰਟੀ ਭਵਾਨੀਗੜ੍ਹ ਵਿਖੇ ਚਾਹ ਤੇ ਗਰਮ ਪਕੌੜਿਆਂ ਦਾ ਲੰਗਰ ਲਾਇਆ ਜਾਵੇਗਾ।
ਇੱਥੇ
ਸਾਰੇ ਹੀ ਮੰਡੀ ਦੇ ਆਲੇ ਦੁਆਲੇ ਦੇ ਜਿੰਨੇ ਵੀ ਵੀਰ ਭਰਾ ਨੇ, ਉਹਨਾਂ ਨੂੰ ਬੇਨਤੀ ਹੈ ਵੀ ਲੰਗਰ 'ਚ ਜ਼ਰੂਰ ਯੋਗਦਾਨ ਪਾਉਣ।
ਹਾਜ਼ਰੀ ਤੇ ਬਾਕੀ ਜਿਵੇਂ ਹੁਣ ਹਲਵਾਈ ਅੱਜ ਆਉਣਗੇ, ਕੁਛ ਨਾ ਕੁਛ ਕੰਮ ਅੱਜ ਕਰਕੇ ਮਤਲਬ ਕਿ ਫਿਰ ਜਾਣ।
ਸ਼ਾਮ ਨੂੰ ਤਿਆਰੀ ਕਰ ਦੇਣਗੇ।
ਹੂੰ। ਤੇ ਕਿਲੋ ਉਧਰ ਦਾ ਤ- ਤੇਰੇ ਪਟਿਆਲੇ ਵਾਲੇ ਪਾਸੇ ਤਾਂ ਕਾਫੀ ਰੇਟ ਤੇਜ਼ ਹੋ ਗਏ ਤੂੰ ਵੀ ਹਨਾ, ਜਿਵੇਂ ਪਲਾਟਾਂ ਦੇ, ਜ਼ਮੀਨਾਂ ਦੇ ਕਾਫੀ, ਜਿਵੇਂ ਹੂੰ, ਜਿੱਥੇ ਮਤਲਬ ਕਿ ਤੇਰੇ ਉਹ ਅਹ, ਕਲੋਨੀ ਆ ਮੈਕਸ, ਉੱਥੇ ਤਾਂ ਕਾਫੀ ਰੇਟ ਵੱਧ ਗਿਆ ਹੁਣ ਆ ਦੋ ਦੋ ਡੇਢ ਸਾਲ ਤੋਂ ਕਾਫੀ ਰੇਟ।
ਉਹ ਹਾਂ, ਉਧਰ ਤਾਂ ਵੱਧ। ਹਾਂ। ਹੂੰ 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 ਹੂੰ
ਪਟਿਆਲਾ ਰੋਡ ਬਹੁਤ ਤੇਜ਼ ਹੋ ਗਿਆ।
ਪਟਿਆਲਾ ਰੋਡ ਤਾਂ ਕਾਫੀ ਤੇਜ਼ ਹੋ ਗਿਆ ਬਾਈ, ਪਟਿਆਲਾ ਰੋਡ ਤਾਂ ਨਹੀਂ ਹੈ।
ਹੂੰ।
ਸੱਠ ਲੱਖ ਨੂੰ ਕਿੱਲਾ, ਆਮ ਪੈਂਹਠ ਲੱਖ ਨੂੰ ਵਿਕਣ ਲੱਗੇ ਵਿੱਘਾ।
ਹਾਂ, ਇਹ ਆਪਣਾ
ਤੂੰ ਇਹ ਲਾ ਲਾ ਵੀ ਪੰਦਰਾਂ ਸੋਲਾਂ ਲੱਖ ਰੁਪਏ ਦਾ ਰੇਟ ਸੀਗਾ ਅੱਜ ਤੋਂ ਢਾਈ ਸਾਲ ਪਹਿਲਾਂ ਵਿੱਘੇ ਦਾ ਪਟਿਆਲਾ ਰੋਡ ਦੇ ਉੱਪਰ, ਜਿਹੜੀ ਜ਼ਮੀਨ ਅੱਜ ਸੱਠ ਤੋਂ ਬਾਹਠ ਲੱਖ ਰੁਪਏ ਦਾ ਰੇਟ।
ਹੂੰ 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 ਬਾਹਠ ਲੱਖ ਹੋ ਗਿਆ।
ਹੂੰ।
ਆਪਣਾ ਇੱਧਰ ਬਠਿੰਡਾ ਰੋਡ, ਆਪਣਾ ਬਰਨਾਲਾ, ਮੋਹਾਲੀ ਨੂੰ, ਇਹਨਾਂ ਨੂੰ ਚੰਡੀਗੜ੍ਹ ਨੂੰ ਨਵਾਂ ਰੋਡ ਕੱਢ ਰਹੇ ਨੇ।
ਹਾਂਜੀ, ਚਾਰ ਰੋਡ ਬਾਈ, ਚਾਰ ਰੋਡ ਨਵੇਂ ਮਤਲਬ ਕਿ ਆਪਣੇ ਅ, ਆ ਰਹੇ ਨੇ ਨਵੇਂ ਜਿਹੜੇ ਚਾਰ ਰੋਡ, ਠੀਕ ਹੈ ਨਾ ਗੱਲ?
ਹਾਂ, ਚਾਰ। ਹਾਂ ਹਾਂ। ਹੂੰ।
ਉਸੇ ਕਰਕੇ ਰੇਟਾਂ 'ਚ ਕਾਫੀ ਤੇਜ਼ੀ ਹੈ।
ਇਹ ਮਤਲਬ ਸਾਰੇ ਰੋਡ ਆਪਣੇ ਪਹਿਲਾਂ ਦੱਸਦੇ ਵੀ ਭਾਰਤਮਾਲਾ ਪ੍ਰੋਜੈਕਟ ਦੇ ਅਧੀਨ ਹੀ ਆਉਂਦੇ ਨੇ ਸਾਰੇ।
ਹਾਂਜੀ ਹਾਂ, ਪਹਿਲਾਂ ਪਰ ਇਹ ਤਾਂ ਨਾ ਜਦੋਂ ਇਹ ਭਾਰਤਮਾਲਾ ਰੋਡ ਵੀ ਆਪਣਾ ਚੱਲ ਪਿਆ ਨਾ ਪ੍ਰੋਪਰ, ਜਿਵੇਂ ਹਲੇ ਇੱਕ ਦੋ ਥਾਵੇਂ ਕੰਮ ਰਹਿੰਦਾ ਬੰਦ ਪਿਆ, ਜਦੋਂ ਇਹ ਚੱਲ ਪਿਆ, ਬਾਰਡਰ ਵਗੈਰਾ ਖੁੱਲ ਗਿਆ, ਤੂੰ ਦੇਖੀ ਬਾਈ ਹੋਰ ਬਹੁਤ ਜ਼ਿਆਦਾ ਤੇਜ਼ੀ ਇੱਥੇ।
ਹਾਂ। ਹੂੰ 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 ਹੂੰ
ਹਾਂ, ਅਸਲ ਦੇ ਵਿੱਚ ਕੀ ਆ ਜੀ, ਜ਼ਮੀਨਾਂ ਤਾਂ ਰਹੀ ਨਹੀਂ।
ਕਰੋੜ ਰੁਪਏ ਦਾ ਕਿੱਲਾ ਹੋ ਜੂ ਅਗਲੇ ਸਾਲ।
ਹੂੰ।
ਜ਼ਮੀਨਾਂ ਤੁਸੀਂ ਦੇਖ ਲਓ ਕਿੰਨੀਆਂ ਅੱਗੇ ਕਿੰਨੀਆਂ ਜ਼ਮੀਨਾਂ ਵਿਕਾਊ ਹੁੰਦੀਆਂ ਨੇ, ਠੀਕ ਹੈ ਨਾ ਗੱਲ?
ਵਿਕਿਆ ਹੁੰਦੇ ਤੇ ਹਾਂ, ਮਸਾਂ ਪਹਾੜੀ ਤੇ ਹੁੰਦੀ ਆ ਕੋਈ।
ਹਾਂ, ਹੁਣ ਕੋਈ ਚੰਗਾ ਟੱਕ, ਕੋਈ ਵਧੀਆ ਜ਼ਮੀਨ ਤਾਂ ਮਿਲਦੀ ਨਹੀਂ ਕੋਈ। ਉਹ ਦੇਖੋ ਕੋਈ ਕੋਈ ਉਹ ਹੁੰਦੀ ਆ ਕੋਈ ਰੌਲੇ ਗੋਲੇ ਵਾਲੀ, ਕੋਈ ਹੋਰ, ਉਹ ਗੱਲ ਅੱਡ ਆ, ਠੀਕ ਹੈ ਨਾ ਗੱਲ?
ਕੀ ਤੇਰੇ ਏਰੀਏ 'ਚ ਹੁਣ ਮਤਲਬ ਕਿੰਨਾ ਕੁ ਰੋਡ ਦਾ ਕੰਮ ਲਵੇ ਲੱਗ ਗਿਆ?
ਸਾਡੇ ਵੀਰ ਜੀ ਲੈ ਕੇ ਝੰਜੇੜੀ ਤੋਂ ਘੱਗੇ ਤੱਕ ਕੰਪਲੀਟ ਹੈ ਜੀ।
ਹੂੰ
ਟੂਲ ਟੈਕਸ।
ਜੰਮੂ ਕਟੜਾ ਦਾ ਤਕਰੀਬਨ ਇੱਥੋਂ ਦਾ ਪਹਿਲੀ ਕੰਪਲੀਟ ਹੋ ਗਿਆ, ਇੱਥੇ ਦਾ ਠੇਕੇਦਾਰਾਂ ਨੂੰ ਨਿਆਂ ਮਿਲਿਆ।
ਹਾਂ
ਹੂੰ।
ਹਾਂ ਜੀ, ਹਾਂ ਜੀ, ਹਾਂ।
ਉਧਰ ਅੱਗੇ ਰੌਲਾ ਮਲੇਰਕੋਟਲਾ ਸਾਈਡ।
ਹਾਂ, ਉਹ ਵੀ ਚੱਲ ਪੂਗਾ, ਹੋ ਜਾਊਗਾ, ਹੋ ਜਾਊਗਾ, ਕੋਈ ਸਮੱਸਿਆ ਨਹੀਂ। ਦੇਖੋ ਸਰਕਾਰਾਂ ਦੇ ਕੰਮ 'ਚ ਥੋੜਾ ਕੋਈ ਹੁੰਦੇ ਨੇ।
ਜਦੋਂ ਮਤਲਬ ਇਹ ਚੱਲ ਪਿਆ ਆਪਣਾ ਭਵਾਨੀਗੜ੍ਹ 'ਚ ਬਹੁਤ ਤੇਜ਼ੀ ਆ ਜਾਣੀ ਫਿਰ ਤਾਂ ਆਪਣਾ।
ਤੇਜ਼ੀ ਬਾਈ ਹੁਣ ਕੀ ਕਰ ਤੇਜ਼ੀ ਆ ਭਵਾਨੀਗੜ੍ਹ 'ਚ, ਭਵਾਨੀਗੜ੍ਹ 'ਚ ਕੋਈ ਕਮੀ ਥੋੜ੍ਹਾ ਕਿਸੇ ਗੱਲ ਦੀ।
ਹਾਂ ਹਾਂ। ਹੂੰ ਹੂੰ।
ਫੇਰ ਜਿਹੜਾ ਦੇਖੋ ਕੋਈ ਵੀ ਕੰਮ ਆ, ਗੱਲ ਵਧੀਆ ਕਲੋਨੀ ਆ, ਹੁਣ ਤੁਸੀਂ ਇਹ ਲਾ ਲਓ ਵੀ ਨੀਲਕੰਠ ਦੇ ਕੋਈ ਵਧੀਆ ਕਲੋਨੀ ਆ ਕੋਈ, ਉੱਥੇ ਤੁਸੀਂ ਲਾ ਲਓ ਵੀ ਕਿੰਨੀ ਤੇਜ਼ੀ ਆ ਉਸ 'ਚ।
ਹਾਂ ਹਾਂ
ਦੇਖੋ ਜਿਹੜਾ ਕੰਮ ਕਰਾਊਗਾ ਬੰਦਾ, ਉਹਦਾ ਮੁੱਲ ਮਿਲੂ ਹੀ ਮਿਲੂ, ਠੀਕ ਹੈ ਨਾ ਗੱਲ?
ਹਾਂ, ਉਹ ਮਿਲੂਗਾ ਮਿਲੂਗਾ। ਹਾਂ
ਜੇ ਹੁਣ ਭਾਈ ਕੰਮ ਹੀ ਨਹੀਂ ਕਰਾਉਣਾ, ਉਹ ਗੱਲ ਅੱਡ ਆ। ਉਹ ਪਏ ਨੇ ਬਥੇਰੀਆਂ ਕਲੋਨੀ ਇੱਥੇ ਭਵਾਨੀਗੜ੍ਹ 'ਚ, ਜਿਹੜੇ ਕੰਮ ਨਹੀਂ ਕਰਾਉਂਦੇ, ਕਮਿਟਮੈਂਟਾਂ ਦੇ ਪੂਰ ਨਹੀਂ ਉਤਰਦੇ, ਉਹ ਪਈਆਂ ਨੇ, ਠੀਕ ਹੈ ਨਾ ਗੱਲ?
ਹਾਂ ਹਾਂ, ਕਰਾਉਂਦੇ ਕਰਾਉਂਦੇ। ਹਾਂ।
ਸਰਕਾਰ ਦੀ ਮਰਜ਼ੀ।
ਹੂੰ
ਤੇ ਹਾਂ ਬਿਲਕੁਲ ਜੀ, ਜਿਹੜੇ ਨਹੀਂ ਉਹ ਕਰਾਉਂਦੇ ਨਹੀਂ ਕੰਮ, ਜਿਹੜੇ ਬੰਦੇ ਕੰਮ ਕਰਾਉਂਦੇ ਆ, ਆਹ ਦੇਖ ਲਓ ਤੁਸੀਂ ਨੀਲਕੰਠ ਵਾਲੇ ਲਾ ਲਓ, ਇਹਨਾਂ ਨੇ ਜੋ ਕਿਹਾ ਕਰਿਆ।
ਹੂੰ। ਹਾਂ। ਹੂੰ। ਚਲੋ।
ਉੱਧਰ ਸੰਜੇ ਬਾਬੂ ਆ, ਜੋ ਕਿਹਾ ਉਦੋਂ ਵੱਧ ਕਰਿਆ, ਠੀਕ ਹੈ ਨਾ ਗੱਲ?
ਹਾਂ। ਚਲੋ।
ਤੁਸੀਂ ਜਾ ਕੇ ਦੇਖ ਲਓ ਵੀ ਇੱਕ ਵੀ ਇੱਟ ਮਤਲਬ ਕਿ ਕੋਈ ਐ ਲੱਗੂ ਤੁਹਾਨੂੰ ਵੀ ਆਹ ਇੱਟ ਮਾੜੀ ਆ ਕਲੋਨੀ ਦੇ ਵਿੱਚ, ਠੀਕ ਹੈ ਨਾ ਗੱਲ?
ਹੂੰ ਹੂੰ। ਵਧੀਆ। ਹੂੰ।
ਆਪਾਂ ਗਏ ਆ ਦੇਖੋ ਦਿਨ ਮਾਰ ਕੇ ਆਏ ਗੇੜਾ, ਫੇਰ ਗੱਲ ਇਹ ਆ ਵੀ ਜਿਹਾ ਜਿਹਾ ਦੇਖੋ ਕੰਮ ਕਰਾਉਂਗੇ ਤਾਂ ਉਹ ਤਾਂ ਹੈਗੀ ਆ ਜੀ ਵਧੀਆ।
ਹਾਂ। ਤੇ
ਜੇ ਹੁਣ ਬਾਈ ਆਪਣੇ ਕੋਈ ਕਰਨਾ ਹੀ ਨਹੀਂ, ਉਹ ਗੱਲ ਅੱਡ ਆ, ਠੀਕ ਹੈ ਨਾ ਗੱਲ?
ਹੂੰ। ਤੇ ਮੀਂਹ ਵਧੀਆ ਪੈ ਗਿਆ ਪਿੰਡ?
ਹਾਂ, ਮੀਂਹ ਐਤਕੀ ਵਧੀਆ, ਮਤਲਬ ਹੁਣ ਆਪਣਾ ਲਾ ਲਾ ਵੀ ਜਿਹੜਾ ਆਪਾਂ ਦੂਜਾ ਪਾਣੀ ਲਾਉਣ ਨਾਲ ਜਿਵੇਂ ਗੇਤੀਆਂ ਕਣਕਾਂ ਨੂੰ ਲੱਗਿਆ ਹੋਇਆ, ਉਹ ਹੁਣ ਇਹ ਤੋਂ ਬਾਅਦ ਲੱਗੂਗਾ ਆਪਣਾ ਫਰਵਰੀ ਦੇ ਪਹਿਲੇ ਹਫ਼ਤੇ 'ਚ ਲੱਗੂ ਲਗਭਗ ਜਾ ਕੇ।
ਹਾਂ ਹਾਂ ਹਾਂ
ਜੇਕਰ ਬਾਰਿਸ਼ ਹੋਰ ਹੋ ਗਈ ਫਿਰ ਤਾਂ ਗਾਹਾਂ ਲੰਘ ਜੂ, ਨਹੀਂ ਵੀਹ ਦਿਨ ਹੁਣ ਪੱਚੀ ਲੰਘੇ ਜਾਣਗੇ, ਜਾਂ ਲਾਸਟ ਜਨਵਰੀ ਦੇ ਜਾਂ ਫਰਵਰੀ ਦੇ ਪਹਿਲੇ ਹਫ਼ਤੇ।
ਹਾਂ ਹਾਂ। ਨਹੀਂ ਵਧੀਆ। ਇੱਕ ਹੋਰ ਆ ਗੱਲ, ਮਤਲਬ ਕਿ ਕਣਕਾਂ ਬਣਾ ਦੀਆਂ ਮੀਂਹ ਨੇ ਵਧੀਆ ਪੂਰਾ ਹੈ ਨਾ।
ਮੀਂਹ ਨੇ ਬਣਾਤੀਆਂ। ਮੀਂਹ ਨਾਲ ਫਿਰ ਦਰਮਿਆਨੇ ਮੀਂਹ ਨਾਲ ਧੱਕ ਨਹੀਂ ਪੈਂਦੀ, ਜੇ ਤਾਂ ਜ਼ਿਆਦਾ ਪੈ ਜਾਵੇ ਤਾਂ ਧੱਕ ਪੈ ਜਾਂਦੀ ਹੈ ਕਣਕਾਂ ਨੂੰ।
ਹਾਂ, ਕੁਛ ਹੋਰ ਸੀਗਾ, ਰਮੀਆਂ ਨੂੰ ਟਾਈਮ ਹੋ ਗਿਆ ਸੀਗਾ, ਉਹਦੇ ਕਰਕੇ ਪਾਣੀ ਦੀ ਹੁਣ ਲੋੜ ਤੀ, ਪਾਣੀ ਦੀ ਲੋੜ ਕਰਕੇ ਕਣਕਾਂ ਮਤਲਬ ਕਿ ਵਧੀਆ ਬਣ ਗਈਆਂ।
ਹੋ ਗਿਆ ਸੀ, ਹਾਂ ਹਾਂ ਹਾਂ। ਵਾਤਾਵਰਨ 'ਚ ਵੀ ਵਧੀਆ ਉਹ ਆ ਜਾਂਦੀ ਆ।
ਹਾਂ ਪੂਰਾ ਜੀ ਪੂਰਾ ਸਾਫ਼ ਹੋ ਜਾਂਦਾ ਬਾਈ ਸਾਰਾ
ਹਾਂ, ਕੋਈ ਦਰਖਤ
ਜਿਹੜੀਆਂ ਬਸ ਜਿਹੜੀਆਂ ਪਸੇਤੀਆਂ
ਏਰੀਆ।
ਦਰਖਤਾਂ ਨੂੰ ਪਾਣੀ ਆ ਜਾਂਦਾ।
ਕਣਕਾਂ ਬੀਜੀਆਂ ਦੀਆਂ ਕੋਰ ਕਣਕਾਂ ਨੂੰ ਵੀ ਫਾਇਦਾ ਹੋਇਆ ਬਾਰਿਸ਼ ਦਾ।
ਹਾਂ ਹਾਂ।
ਨਹੀਂ ਕੁਦਰਤ ਦੇਖੋ ਜੀ, ਜਿਹੜਾ ਇਹ ਕੁਦਰਤੀ ਮੀਂਹ ਆ ਇਹ ਤਾਂ ਬਹੁਤ ਚੰਗੀ ਗੱਲ ਆ ਬਾਈ, ਮਤਲਬ ਕਿ ਬਹੁਤ ਰੇਹ ਵਾਂਗੂ ਲੱਗ ਗਿਆ ਜੀ ਸਾਰੀਆਂ ਕਣਕਾਂ ਨੂੰ ਨਾ ਆਪਣੀਆਂ ਨੂੰ ਰੇਹ ਵਾਂਗੂ ਲੱਗਿਆ।
ਹੂੰ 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 ਹੂੰ।
ਫਸਲਾਂ ਲਈ ਤਾਂ ਵੈਸੇ ਹੀ ਦੇਖੋ ਆਪਣੇ ਸਿਆਣੇ ਬਜ਼ੁਰਗ ਦੱਸਦੇ ਨੇ ਵੀ ਮੀਂਹ ਬਹੁਤ ਚੰਗਾ ਹੈ, ਮਤਲਬ ਕਿ ਮੀਂਹ ਨਾ ਬਹੁਤ ਜ਼ਿਆਦਾ ਆਪਣੀਆਂ ਫਸਲਾਂ ਲਈ ਬਹੁਤ ਗੁਣਾਕਾਰ ਹੈ ਜੀ।
ਹਾਂ, ਚੰਗਾ। ਹੂੰ, ਵਧੀਆ
ਹੂੰ। ਤੇ ਬਿੱਲੂ ਵੀ ਬਸ ਕਹਿੰਦਾ ਸੀਗਾ ਨਾ ਮੈਂ ਆਉਣਾ, ਤੇ ਮੇਰੇ ਖਿਆਲ ਆਉਣ ਵਾਲੀ ਹੋਣਾ ਪੰਜ ਚਾਰ ਮਿੰਟ ਤੇ ਵਿੱਚ।
ਬਾਹਰ ਦੋ ਵਜੇ ਆ ਜੀ, ਬਣਾ ਲਾ। ਆ ਜਾ ਦੋ।
ਤੇ ਉਹ ਕਹਿੰਦਾ ਸੀਗਾ ਤਾਂ ਖੜਦਾ ਘੱਟ ਆ ਥੋੜਾ ਜਿਹਾ, ਆ ਤਾਂ ਆ ਜੂਗਾ ਹੁਣ ਤਾਂ ਦਸ ਵੀਹ ਮਿੰਟ ਚ ਕਹਿੰਦਾ ਸੀਗਾ ਮੈਂ ਆਉਣਾ।
ਚੱਲ ਹਾਂ, ਅਸੀਂ ਜਾ ਕੇ ਤੂੰ ਆਇਆ ਹੁਣ।
ਤੇ
ਬਾਹਰ ਉਹਨੇ ਪਹਿਲਾਂ ਦੇਖ ਲਿਆ।
ਤੋਰੇ ਫਿਰ।
ਦਿਖਾਇਆ ਬਾਈ ਪਾਸ ਹੈ
ਜ਼ਮੀਨ ਦਿਖਾਇਆ ਬਾਈ। ਪਾਸ ਆ, ਹਾਂ, ਕਾਗਜ਼ ਪੱਤਰ
ਕਾਗਜ਼ ਪੱਤਰ, ਫਿਰ ਤੈਨੂੰ ਕੱਲ ਨੂੰ ਫਰਦ ਨਕਸ਼ਾ ਤੈਨੂੰ ਮੈਂ ਨਵਾਂ ਕਢਾ ਕੇ ਦੇਊਂਗਾ। ਪਤਾ ਕੀ ਰੇਟ ਤਾਂ ਬਸ ਵੀਰੇ, ਰੇਟ ਤਾਂ ਤੈਨੂੰ ਦੱਸੀ ਦੀ ਗੱਲ ਵੀ ਪੰਜਾਹ ਲੱਖ ਰੁਪਏ ਦੀ ਡਿਮਾਂਡ ਆ, ਠੀਕ ਹੈ ਨਾ ਗੱਲ?
ਰੇਟ ਰੇਟ ਕਰੋ, ਸਸਤਾ ਖੋਲੋ। ਮੌਕੇ ਤੇ ਮੌਕੇ ਤੇ ਕਰ ਲਾਂਗੇ।
ਮੌਕੇ ਤੇ ਕਰਾ ਲਾਂਗੇ, ਦੇਖ ਜਿੰਨਾ ਹੋਊਗਾ ਆਪਾਂ ਨੂੰ ਤਾਂ ਸੌਦਾ ਹੋਣ ਚ ਫਾਇਦਾ।
ਟਾਈਮ ਕਿੰਨਾ, ਕੈ ਪਰਸੈਂਟ ਬਿਆਨਾ?
ਟਾਈਮ ਤਾਂ ਪੱਚੀ ਪਰਸੈਂਟ ਆਪਣਾ ਆਪਾਂ ਟਾਈਮ ਤਾਂ ਕਹਿ ਦੀ ਵੀ ਪੰਜ ਮਹੀਨੇ ਦਾ ਲਵਾਂਗੇ ਅਸੀਂ ਵੀਰ ਵੀ ਰਜਿਸਟਰੀ ਅਸੀਂ ਪਹਿਲਾਂ ਕਰਾ ਲਾਂਗੇ, ਤਾਂ ਇਹੀ ਗੱਲ ਕਹੀ ਤੀ ਨਾ ਮੈਨੂੰ।
ਪੰਜਵੇਂ ਵੀਹ ਪੱਚੀ, ਠੀਕ ਆ। ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ
ਫਿਰ ਬਾਕੀ ਬਿਆਨਾ ਜੋ ਚੱਲਦਾ ਦੇਖ ਪੱਚੀ ਪਰਸੈਂਟ ਹੋ ਜਾਓ, ਆਪਾਂ ਮੌਕੇ ਤੇ ਗੱਲ ਕਰ ਲਾਂਗੇ ਸਰਦਾਰ ਜੀ ਨਾਲ, ਠੀਕ ਹੈ ਨਾ ਗੱਲ?
ਠੀਕ ਆ, ਠੀਕ ਆ। ਖੇਵਟ ਕਿੰਨੀ ਕਾ?
ਖੇਡ ਦਾ ਤਕਸੀਮ ਨੰਬਰ ਨੇ ਬਾਈ, ਇਹ ਚਾਰੇ ਮੋਟਰਾਂ ਨੇ, ਠੀਕ ਹੈ ਨਾ ਗੱਲ?
ਬਸ ਠੀਕ ਆ, ਠੀਕ ਆ, ਠੀਕ
ਤਕਸੀਮ ਨੰਬਰ ਨੇ, ਕਿਸੇ ਨਾਲ ਕੋਈ ਉਹ ਨਹੀਂ। ਤੇ ਰੇਟ ਦੇ ਕਹਿੰਦੇ ਨੇ ਸਰਦਾਰ ਜੀ, ਮੈਂ ਤੈਨੂੰ ਪਤਾ ਕੀ ਹੈ, ਹੁਣ ਹੁਣ ਉਧਰ ਕੈਨੇਡਾ 'ਚ ਗੱਲ ਕਰਨੀ ਪਊ ਮੈਨੂੰ।
ਕੋਈ ਨਾ, ਕਰ ਲਿਓ।
ਨਹੀਂ ਨਹੀਂ, ਮੈਂ ਮੰਨ ਕੇ ਹੁਣ ਉੱਥੇ ਸਵੇਰੇ ਗੱਲ ਕਰੂੰਗਾ, ਮੈਂ ਸ਼ਾਮ ਨੂੰ ਕਰੂੰਗਾ, ਸਵੇਰੇ ਉੱਥੇ ਗੱਲ ਕਰਕੇ ਫਿਰ ਮੈਂ ਤੈਨੂੰ ਸਾਰਾ ਦੱਸ ਦੂੰਗਾ।
ਹਾਂ, ਠੀਕ ਆ, ਬਸ ਠੀਕ ਆ। ਵਧੀਆ ਨੂੰ ਪਾਰਟੀ ਨਾਲ ਗੱਲ ਕਰਕੇ ਕਰ ਦੋ ਰੇਟ ਨਾਲ, ਕੱਲ੍ਹ ਨੂੰ ਫਰਕ ਰੱਖ ਦੋ, ਨਿਬੇੜੀਏ ਆਪਾਂ।
ਹਾਂ ਕੱਲ ਨੂੰ ਦੇ ਦਾਂਗੇ ਜੀ, ਕੱਲ ਨੂੰ ਦੇ ਦਾਂਗੇ ਬਾਈ, ਪੱਕਾ ਕੱਲ ਨੂੰ ਫਰਦ ਨਕਸ਼ਾ ਤੁਹਾਨੂੰ ਦੇ ਦਾਂਗੇ।
ਹਾਂ ਹਾਂ, ਮਿਲਦੀ ਨਹੀਂ ਹੈਗਾ, ਜ਼ਮੀਨਾਂ ਬਹੁਤ ਤੇਜ਼ ਨੇ।
ਐਡਾ ਡਾਕੂ ਨਹੀਂ ਮਿਲਦਾ ਬਿੱਲੂ
ਤੱਕ ਵੀ ਬਸ ਬਹੁਤ ਧੱਕੇ ਖਾਂਦੇ ਆ, ਬਹੁਤ ਘੁੰਮਦੇ ਫਿਰਦੇ ਆ, ਕਿਤੇ ਸੌ ਸੌ ਦੋ ਸੌ ਕਿਲੋਮੀਟਰ ਗੱਡੀ ਚੱਲੀ ਜਾਂਦੀ ਆ, ਲੱਭਦੀ ਨਹੀਂ ਕੁਛ।
ਫੇਰ ਐਡਾ ਇਹ ਵੀ ਇਹ ਵੀ ਇਹ ਵੀ ਮਤਲਬ ਕਿ ਜ਼ਮੀਨ ਇਹ ਤੂੰ ਨਾਲ ਵੀ ਐਨ ਆਰ ਆਈਆਂ ਕਰਕੇ ਕਿਸੇ ਨੂੰ ਪਤਾ ਨਹੀਂ, ਠੀਕ ਹੈ ਨਾ ਗੱਲ? ਜ਼ਮੀਨ ਹਾਂ ਇਹ ਬਾਤ ਜ਼ਮੀਨ ਤਾਂ ਇਹ ਮਤਲਬ ਬਹੁਤ ਡੇਢ ਲੱਖ ਰੁਪਏ।
ਬਾਅਦ ਚ ਹਾਂ, ਜਿਵੇਂ ਗੱਲਾਂ ਬਾਤਾਂ ਚੱਲਦੀਆਂ, ਸਾਲ ਦੋ ਸਾਲ ਤੱਕ ਜ਼ਮੀਨਾਂ ਮਿਲਣੀ, ਰੇਟ ਹੀ ਬਹੁਤ ਗਾਹਾਂ
ਹਾਂ ਨਾ ਮਿਲਣੀ ਨਹੀਂ, ਸਹੀ ਗੱਲ ਆ ਬਈ।
ਕਰੋੜ ਦੇ ਉਹ ਗੱਲ ਕਿਸੇ ਦੀ ਕਹੀ ਹੋਈ ਵੀ ਕਰੋੜ ਦੇ ਹਿਸਾਬ ਨਾਲ ਕਿੱਲਾ ਪਹੁੰਚ ਹੀ ਜਾਊਗਾ ਖੁੱਲਾ।
ਤੋ ਜਿੱਥੋਂ ਆਪਾਂ ਕਰ ਰਹੇ ਹਾਂ ਬਾਈ ਤੇਈ ਸਾਲ ਤੋਂ, ਲੱਖ ਨੂੰ, ਦੋ ਲੱਖ ਨੂੰ, ਦਸ ਲੱਖ ਨੂੰ, ਗਾਹਾਂ ਗਾਹਾਂ ਹੀ ਜਾਂਦਾ ਕੰਮ।
ਹੂੰ
ਤੂੰ ਐ ਲਾ ਲੈ ਯਾਰ, ਜ਼ਮੀਨ ਜਦੋਂ ਵੀ ਲਈ ਐ ਆਪਾਂ ਵੀ ਦੇਖ ਇੱਥੇ ਸੋਚਦੇ ਆ, ਅਗਲਾ ਕਹਿੰਦਾ ਮਹਿੰਗੀ ਲੈ ਲਈ, ਭੁੱਲੇ ਜਾਂਦਾ।
ਹੂੰ। ਆ ਜਿਹੜੇ ਬਾਬੇ ਦਾਦੇ ਪਹਿਲਾਂ ਖਰੀਦਦੇ ਤੇ ਪੁਰਾਣੇ ਹਲ ਵਾਹੁੰਦੇ ਤੇ ਕਿਸੇ ਨੇ ਵੀ ਖਰੀਦ ਲਈ, ਜਾਣੀ ਕਾਮਯਾਬ ਹੋਇਆ।
ਹੂੰ ਹੂੰ ਹੂੰ।
ਹੁਣ ਹੁਣ ਤਾਂ ਇਹਨੂੰ ਜਸਵਿੰਦਰ ਨੂੰ ਦਵਾਇਆ ਜਦੋਂ ਨਾਲ ਲੱਗਦਾ ਕਿੱਲਾ ਕਿੱਥੇ ਪਹੁੰਚ ਗਿਆ।
ਠੀਕ ਆ ਸਿਸਟਮ ਆਹ ਕਿੱਲਾ ਦੇ ਲਾ, ਉਹ ਦੁੱਗਣਾ ਬਾਈ ਤੈਨੂੰ ਤਾਂ ਵੀਹ ਬਾਈ ਦਾ ਸੀ, ਅੱਜ ਪੰਜਾਹ ਵਾਲਾ ਹੋ ਗਿਆ।
ਫੇਰ
ਨਾਲੇ ਤਾਂ ਵੱਧ ਰਹੀ ਆ, ਤਾਂ ਜੇ ਕੈਲਕੂਲੇਟਰ ਕਰਕੇ ਦੇਖੀਏ ਪੰਜ ਦਸ ਹਜ਼ਾਰ ਰੁਪਇਆ ਰੋਜ਼ ਦੀ ਵੱਧ ਜਾਂਦੀ
ਨਾਲੇ ਨਾਲੇ ਆਮਦਨ ਖਾਂਦੇ ਆਪਾਂ।
ਕੋਈ ਕਮਿਸ਼ਨ ਨਹੀਂ ਪਿਆ।
ਜ਼ਮੀਨ ਰੋਜ਼ ਦੀ, ਹਿਸਾਬ ਕਿਤਾਬ ਲਾ ਕੇ ਹੈ।
ਨਾ ਕਮਿਸ਼ਨ ਵੀ ਕੋਈ ਨਹੀਂ ਪਿਆ, ਕਮਿਸ਼ਨ ਕੋਈ ਨਹੀਂ ਪਿਆ।
ਚਲੋ ਹੁਣ ਅ, ਮੇਲੇ ਨੂੰ ਕਹਿੰਦਾ, ਚੱਲ ਕੋਈ ਨਾ, ਉਹ ਵੀ ਆ ਜਾਊ ਸਮਾਂ, ਕੋਈ ਗੱਲ ਨਹੀਂ, ਦੇਖਦੇ ਹਾਂ।
ਨਾ ਚੱਲ ਉਹਦਾ ਮਿੱਤਰ ਆ।
ਹਾਂ ਭਾਈ ਆਪਾਂ ਤਾਂ ਚੜ੍ਹਦੀ ਕਲਾ ਰੱਖੇ ਪਰਮਾਤਮਾ ਨਾਲ ਹੀ
ਹਾਂ ਭਾਈ, ਐ ਥੋੜੀ ਪਿਆ ਬਸ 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 ਪੈਸੇ ਪੂ-
ਸਹੀ ਗੱਲ ਆ।
ਜਿਹੜੇ ਆਪਣੇ ਜਿਹੜੇ ਆਪਣੇ ਸਾਹ ਚੱਲ ਰਹੇ ਨੇ, ਪਰਮਾਤਮਾ ਨਾਲ ਹੀ ਚੱਲ ਰਹੇ ਨੇ ਆਪਣੇ।
ਪੈਸੇ ਦਾ ਯਾਰ ਆਉਣੀ ਜਾਣੀ ਚੀਜ਼ ਆ, ਪ੍ਰਮਾਤਮਾ ਆਪਣੇ ਮਿੱਤਰ ਦੋਸਤ। ਹਾਂ ਬਸ ਬਸ, ਬਿਲਕੁਲ ਜੀ ਬਿਲਕੁਲ।
ਹਾਂ ਜੀ, ਹਾਂ ਜੀ, ਹਾਂ ਜੀ।
ਦੇਖ ਚੜ੍ਹ ਗਿਆ ਦਿਨ ਸਿਪ ਗਿਆ, ਚੈਨ ਬਣੀ ਹੋਈ ਆ ਜੋ ਮਾਲਕ ਨੇ ਭੇਜੇ ਹੋਏ ਆ ਸਮੇਂ ਨਾਲ ਆਏ।
ਹਾਂ ਬਿਲਕੁਲ ਬਿਲਕੁਲ ਬਿਲਕੁਲ
ਦੇਖੀ ਸਾਰਾ ਕੁਝ ਧਿਆਨ ਨਾਲ ਚੱਲਦੇ ਹੋਏ ਨਾ, ਬਹੁਤ ਜ਼ਿੰਦਗੀ ਦੇ ਵਿੱਚ ਮਤਲਬ ਉਲਝੇਵੇਂ ਵੀ ਆਉਂਦੇ ਨੇ, ਕੱਟਣੇ ਵੀ ਪੈਂਦੇ ਨੇ, ਦੁੱਖ ਸੁੱਖ ਵੀ ਕੱਟਣੇ ਪੈਂਦੇ ਨੇ। ਜਿਹੜਾ ਪਿਆਰ ਆ, ਸਰਕਲ ਆ, ਆ ਬੈਠ ਕੇ ਚਾਹ ਪਾਣੀ ਪੀ ਲਿਆ, ਬਹਿ ਗਏ, ਇਹ ਸਾਰਾ ਕੁਝ ਜ਼ਿੰਦਗੀ ਦਾ ਠੀਕ।
ਆਨੰਦ।
ਬਿਲਕੁਲ ਜੀ ਬਿਲਕੁਲ, ਸਹੀ ਗੱਲ ਆ ਬਾਈ,
ਹਾਂ ਬਸ
ਰਾਈਟ।
ਇਹੀ ਗੱਲ ਵੱਡੀ ਆ।
ਪਰਮਾਤਮਾ ਨਾਲ ਹੀ ਜੁੜੇ ਹੋਏ, ਪਰਮਾਤਮਾ ਦੀ ਕਿਰਪਾ, ਪਰਮਾਤਮਾ ਨਾਲ ਹੀ ਸਾਰਾ ਕੁਝ ਆ ਜੋ ਮਾਲਕ ਨੇ।
ਹਾਂ, ਪਰਮਾਤਮਾ ਤੋਂ ਉੱਪਰ ਤਾਂ ਕੋਈ ਚੀਜ਼ ਨਹੀਂ। ਹਾਂ, ਪਰਮਾਤਮਾ ਤੋਂ ਉੱਪਰ ਕੋਈ ਚੀਜ਼ ਨਹੀਂ। ਜਦੋਂ ਆਪਾਂ ਪਰਮਾਤਮਾ ਦੀ ਰਜ਼ਾ 'ਚ ਕੁਛ ਰਹਿ ਕੇ ਚੱਲਾਂਗੇ,
ਹਾਂ ਬਸ, ਹਾਂ ਬਸ ਉਹਦੀ ਰਜ਼ਾ ਨਾਲ ਦੇਖ
ਬਿਲਕੁਲ ਜੀ ਬਿਲਕੁਲ ਬਿਲਕੁਲ
ਪਰਮਾਤਮਾ।
ਉਹਨਾਂ ਦਾ ਹੁਕਮ ਆ, ਸਾਹ ਆਵੇ ਨਾ ਆਵੇ।
ਬਿਲਕੁਲ, ਪ੍ਰਮਾਤਮਾ ਪ੍ਰਮਾਤਮਾ ਨਾਲ ਹੀ ਆ ਬਾਈ।
ਦੇਖੋ ਕਿੰਨੇ ਕਿੰਨੇ ਨੁਕਸਾਨ ਹੋਏ ਨੇ, ਕਿੰਨੇ ਕਿੰਨੇ ਸਹਿਣੇ ਪੈਂਦੇ ਨੇ, ਕੁਦਰਤ ਆ ਮਾਲਕ ਤੇ ਬਾਬਾ ਨਾਨਕ ਬੈਠਾ ਨਾ, ਉਹਦੇ ਨਾਲ ਹੀ ਸਾਰਾ ਕੁਛ ਆ ਬਸ।
ਹੂੰ। ਹਾਂ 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 ਹਾਂ।
ਤੇ
ਆਪਾਂ ਤਾਂ ਹਰ ਇੱਕ ਨੂੰ ਕਹਿੰਦੇ ਭਾਈ ਚੰਗੇ ਕੰਮ ਕਰੋ, ਚੰਗੀ ਸੇਵਾ ਕਰੋ।
ਹਾਂ ਹੈ ਬਿੱਲੂ,
ਹੂੰ।
ਹੂੰ
ਉਹ ਆਪਣਾ ਜਿਹੜੀ ਤੋ ਤੇਰੇ ਪਿੰਡ ਦਵਾਈ ਤੀ ਉਹ ਸੋਲਾਂ ਕਿੱਲੇ, ਉਹ ਠੇਕੇ ਤੇ ਕਿਹਨੂੰ ਦਵਾ ਦਿੱਤੀ ਤੈਨੇ?
ਪੱਠੇ ਉਹ ਮੈਨੂੰ ਲੱਗਦਾ ਉਹੀ ਲੈ ਗਿਆ ਝਨੇੜੀ ਦੇ।
ਹਾਂ, ਅੱਛਾ ਉਹੀ ਲੈ ਗਿਆ। ਠੇਕਿਆਂ ਦੇ ਰੇਟ ਵੀ ਯਾਰ ਜਿਹੜੇ ਜ਼ਿਆਦਾ ਵਧਾਈ ਜਾਂਦੇ ਨੇ, ਉਹ ਮਾੜੀ ਗੱਲ ਆ। ਠੇਕਾ ਅਸਲ ਆ ਮਤਲਬ ਕਿ ਠੇਕਾ ਬਹੱਤਰ ਤਿਹੱਤਰ ਕੁ ਹਜ਼ਾਰ ਰੁਪਏ, ਅਸਲ ਪਝੱਤਰ ਹਜ਼ਾਰ ਰੁਪਏ ਤੋਂ ਵੱਧ ਠੇਕਾ ਨਹੀਂ ਚਾਹੀਦਾ।
ਉਹ ਬਚਦਾ ਤਾਂ ਕੁਛ ਹੈ ਨਹੀਂ ਆੜਤੀਆ ਕਰਨ ਕਰਕੇ ਨਾ, ਬੱਚੇ ਬੱਚੇ ਬਾਹਰੇ ਭੇਜਣ ਕਰਕੇ, ਜਿਹਨੇ ਵੀ ਆਪਦੀ ਜਾਇਦਾਦ ਨਹੀਂ ਘੱਟ, ਉਹ ਆੜ੍ਹਤੀ ਨਾਲ ਸਰਕਲ ਚਲਾਉਣ ਕਰਕੇ ਵੀ ਦਸ ਵੀਹ ਲੱਖ ਦਾ ਲੈਣ ਦੇਣ ਕਰ ਲਾਂਗੇ, ਨਵੇਂ ਪੁਰਾਣੇ ਕਰ ਲਾਂਗੇ, ਕਣਕ ਆ ਗਈ, ਜੀਰੀ ਆ ਗਈ, ਕੋਈ ਲੱਖ ਪੰਜਾਹ ਹਜ਼ਾਰ ਦੀ ਲੋੜ ਪੈ ਗਈ, ਕਬੀਲਦਾਰੀਆਂ ਨੇ, ਕੋਈ ਬਿੱਲ ਆ ਗਿਆ, ਉਹਦੇ ਹਿਸਾਬ ਨਾਲ ਚੱਲੀ ਜਾਂਦਾ ਕੰਮ।
ਹਾਂ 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 ਨਹੀਂ ਐ ਨਹੀਂ ਕਹਿੰਦਾ ਵੀਰੇ ਮੈਂ, ਜਿਹੜੇ ਜ਼ਿਆਦੇ ਠੇਕੇ ਵਧਾਈ ਜਾਂਦੇ ਨੇ ਉਹਨਾਂ ਵਾਸਤੇ ਮਾੜੀ ਗੱਲ ਕਰਦਾ ਮੈਂ, ਜਿਹੜੇ ਜ਼ਿਆਦੇ
ਜ਼ਿਆਦਾ ਤਾਂ ਹੁਣ ਮਹਿੰਗੀ ਨੇ ਜ਼ਮੀਨ ਤਾਂ ਪੈਂਹਠ ਪੈਂਹਠ ਅਠਾਹਠ ਨੂੰ ਹੀ ਬਹੁਤ ਆ ਹੁਣ।
ਤੇਰੇ ਕੋਲੇ ਕਿੰਨੇ ਕੁ
ਠੇਕਾ ਨਹੀਂ ਚਲੋ ਸੱਤਰ ਪਝੱਤਰ
ਹੈਂ
ਤੈਂ ਕਿੰਨਾ ਦਿੱਤਾ ਆਪਦੇ ਰੱਖ?
ਮੈਂ ਮੈਂ ਤਾਂ ਲਿਆ ਜੀ ਤੇ ਮੈਂ ਅਠਾਹਠ ਨੂੰ ਦੇਤਾ।
ਅਠਾਹਠ ਹਜ਼ਾਰ।
ਇਹਦਾ ਐ ਨਹੀਂ ਕਰਦਾ ਇਹਦਾ ਇਹਦਾ ਇੱਕ ਗੱਲ ਹੋਰ ਆ ਯਾਰ ਫਰੀਦਾ, ਆਪਣੇ ਵਾਂਗੂ ਜਿੰਨੀਆਂ ਠੇਕੇ ਦੀ ਜ਼ਮੀਨਾਂ ਜਿਵੇਂ ਆਪਾਂ ਵੀ ਦੇਖ ਜਾਇਜ਼ ਰੇਟ ਦਵਾ ਦੇਣੇ ਹੁੰਦੇ ਆ ਆਪਣੇ ਮਿੱਤਰ ਨੇ ਚੰਡੀਗੜ੍ਹ ਗਏ, ਉਹ ਵੀ ਖੁਸ਼ ਹੋ ਕੇ ਕਹਿੰਦੇ ਨੇ ਯਾਰ ਕੋਈ ਫਰਕ ਨਹੀਂ।
ਨਾ ਨਾ ਐ ਪਤਾ ਗਰੀਬ ਦਾ ਨਹੀਂ ਖਾਣਾ ਚਾਹੀਦਾ। ਨਾ ਨਾ ਲੈ ਫਰੀਦਾ ਦੇਖ,
ਕੋਈ ਫਰਕ ਨਹੀਂ।
ਹਾਂ
ਮੈਂ ਕਹਿੰਦਾ ਕਰੋੜਾਂ ਰੁਪਇਆ ਲੱਗਦਾ, ਠੇਕਾ ਵੀ ਲਓ ਜਾਇਜ਼, ਪਰ ਬਚੇ ਜੇ ਬੰਦਾ ਘਰੋਂ ਤੁਰਦਾ ਨਾ
ਪਰ ਅਗਲੇ ਨੇ ਬਿੱਲੂ
ਤੇਰੇ ਹੁਣ ਸਾਰੇ ਟੱਕ ਇੱਕ ਬੰਦੇ ਕੋਲ ਨਾ ਅਲੱਗ ਅਲੱਗ
ਨਾ ਨਾ ਟੱਟ।
ਨਾ ਬਦਲਦੇ ਕੋਈ ਨਹੀਂ ਹੈਗਾ
ਪਰ ਇੱਕ ਗੱਲ ਆ, ਠੇਕਾ ਅਗਲਾ ਟਾਈਮ ਤੇ ਦੇ ਦੋ, ਇਹ ਨਾ ਵੀ ਪੈਸੇ ਨਾ ਅਗਲੇ ਨੂੰ ਲੇਟ ਫੇਟ ਕਰੋ ਰੌਲਾ ਰੱਪਾ।
ਜ਼ਰੂਰ। ਨਾ ਨਾ ਲੇਟ ਨਾ ਦੇ, ਕਰੋੜਾਂ ਰੁਪਇਆ ਲੱਗਦਾ, ਮੈਂ ਕਹਿੰਦਾ ਜਿਹੜਾ ਰੇਟ ਕਰਦੇ ਉਹਦੇ ਪੂਰੇ ਉਤਰੋ, ਸਿਸਟਮ ਬਣਾਓ।
ਹਾਂ ਹਾਂ ਬਸ ਬਸ, ਅਗਲਾ ਵਿਚਾਰਾ ਆਪਣੇ ਆਪਣੇ ਕਹੇ ਤੋਂ ਜ਼ਮੀਨਾਂ ਲੈਂਦਾ ਉਰੇ ਆ ਕੇ ਕਰੋੜਾਂ ਰੁਪਏ ਖਰਚਦਾ, ਠੀਕ ਹੈ ਨਾ ਗੱਲ?
ਹੂੰ
ਅਗਲਾ ਠੇਕਾ ਟੱਪਾ ਦਾ ਸਾਹਿਬ ਪੂਰਾ ਮਿਲਣਾ ਬਾਈ। ਫਿਰ ਜਦੋਂ ਆਪਾਂ ਕੋਈ ਉਹ ਹੁੰਦਾ ਵੀ ਲੇਟ ਫੇਟ ਉਹ ਨਹੀਂ।
ਗੱਲ ਨਹੀਂ, ਮਹਿੰਗਾਈ ਵੀ ਬਹੁਤ ਹੋ ਗਈ ਗੱਲ,
ਪੱਠੇ ਤੇ ਬਈ ਆ ਮੀਂਹ ਦਾ ਤਾਂ ਨੁਕਸਾਨ ਹੋਇਆ ਹੋਊ।
ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ। ਹੁਣ ਖੜੂਗਾ ਕੰਮ, ਹਫਤਾ ਚੱਲਦਾ ਨਹੀਂ
ਸਹੀ ਗੱਲ ਆ।
ਕੱਲਾ ਇਹਦਾ ਹੈਗਾ ਜੀ ਉਹ
ਬਹੁਤ ਨੁਕਸਾਨ ਹੋਇਆ ਕੱਲਾ।
ਬਾਈ, ਕਰੇ ਕੀ ਹੁਣ ਅਗਲਾ ਸਾਨੂੰ ਅੱਗੇ ਕਹਿੰਦਾ ਬਾਈ ਰੇਟ ਵਧਾ ਤੇ ਪੰਜ ਹਜ਼ਾਰ ਨੂੰ ਕਰਤੀ, ਛੇ ਹਜ਼ਾਰ ਨੂੰ ਕਰਤੀ ਬਾਈ, ਮੈਂ ਲੱਖ ਰੁਪਏ ਦਾ ਮਿੱਟੀ ਹੋਈ ਪਈ ਆ।
ਕਰਤੀ, ਹਾਂ।
ਸਹੀ ਗੱਲ ਆ।
ਹਾਂ, ਉਹਦਾ ਕੀ ਫਾਇਦਾ?
ਕਿੰਨਾ ਹੈ ਫਿਰ
ਹੂੰ
ਕੱਲ ਉਹ ਰਾਜੂ ਵੀ ਆਇਆ ਸੀ ਸਾਡੇ ਕੋਲੇ,
ਲੇਬਰਾਂ ਬਾਈ ਕਿੰਨਾ ਤੈਨੂੰ ਪਤਾ ਮਹਿੰਗਾਈ।
ਰਾਜੂ ਅੱਜ ਕੱਲ ਤੇਰੇ ਪਿੰਡ ਵਾਲਾ ਬਾਣੀਆ ਭੱਠੇ ਵਾਲਾ,
ਰਾਜੂ ਭੱਠੇ ਵਾਲਾ,
ਹਾਂ, ਕੀ ਕਹਿੰਦਾ?
ਉਹ ਵੀ ਕਹਿੰਦੇ, ਕਹਿੰਦਾ ਇੱਕ ਕਹਿੰਦਾ
ਉਹ ਵੀ ਆ, ਉਹਦਾ ਵੀ ਕਹਿੰਦੇ, ਕਹਿੰਦਾ ਕਹਿੰਦਾ ਨੁਕਸਾਨ ਆ।
ਮਹਿੰਗਾਈ ਬਹੁਤ ਆ। ਹਾਂ, ਮਿੱਟੀ ਫੇਰ ਦੂਰ ਖਰਚਾ ਬਹੁਤ ਪੈ ਜਾਂਦਾ,
ਮਿੱਟੀ ਮਿਲਣੋਂ ਹਟ ਗਈ ਕਹਿੰਦਾ ਬਹੁਤ।
ਹੂੰ
ਮਤਲਬ ਲਾਉਣ ਤਾਂ ਮਿਲਦੇ ਨਹੀਂ।
ਗਿੱਲਾ ਜਿਹੜੀ ਇੱਕ ਉਹ ਦੂਜੀ ਇੱਟ ਜੀ ਬਣਾਉਣ ਲੱਗੇ ਨੇ ਆਪਣਾ, ਮਤਲਬ ਕਿ ਸੀਮੈਂਟਡ,
ਸੀਮੈਂਟਡ
ਹੂੰ
ਉਹ ਵੀ ਯਾਰ ਕੋਈ ਦਿੱਕਤ ਤਾਂ ਹੈ ਨਹੀਂ, ਇੱਟ ਤਾਂ ਵਧੀਆ ਵਿਕਦੀ ਆ ਉਹ
ਨਾ, ਵਧੀਆ ਵਿਕਦੇ, ਹੁਣ
ਨਹੀਂ, ਇੰਨੀ ਕਾਮਯਾਬ ਨਹੀਂ ਹੁੰਦੀ।
ਬਾਹਰ ਜਾਨੀ ਪਲਾਸਟ
ਉਹੀ ਲਾਉਂਦੇ ਨੇ ਜ਼ਿਆਦਾਤਰ,
ਹੈ।
ਕਰਦੇ ਆ ਕਹਿੰਦਾ।
ਉਹੀ ਲਾਉਂਦੇ ਨੇ ਹੁਣ ਜ਼ਿਆਦਾਤਰ।
ਨਹੀਂ ਨਹੀਂ ਭਾਈ, ਉਹਦਾ ਤੈਨੂੰ ਐਵੇਂ ਕਿਸੇ ਦਾ ਤੈਂ ਸੁਣੀ ਆ, ਉਹਦਾ ਤਾਂ ਪਤਾ ਕੀ ਆ, ਉਹਦਾ ਭੱਠੇ ਵਾਲਾ ਨਹੀਂ ਕਹਿ ਦਿੰਦੇ ਨੇ, ਜਸਤੀ ਗੱਲ ਆ
ਹਾਂ।
ਹੂੰ
ਵੀ ਐਂ ਕਹਿ ਦੋ ਉਹ ਗੱਲ ਵੀ ਥੋੜੀ।
ਗਿੱਲ ਮੋਬਾਈਲਾਂ ਕਰਕੇ ਇਹ ਤੇ ਸਾਰਾ ਕੁਝ ਕੱਢ ਕੇ ਆਨਲਾਈਨ ਕਰਕੇ ਕਮਾਈਆਂ ਘਟ ਗਈਆਂ, ਮਿੰਟ ਮਿੰਟ ਦੀ ਰਿਪੋਰਟ ਹੋ ਗਈ।
ਹੂੰ ਹੂੰ ਕੀ
ਹੁਣ ਸੈਲਰਾਂ ਦੇਖ ਲੈ ਕੀ ਹੋਇਆ, ਸੈਲਰਾਂ ਵਾਲੇ ਕਹਿੰਦੇ ਅਸੀਂ ਡਾਉਣ ਗਏ, ਉਧਰ ਮੰਡੀ 'ਚ ਕਿਸਾਨ ਰੁਲ ਗਏ, ਆੜ੍ਹਤੀਏ ਕਹਿੰਦੇ ਸਾਡੀ ਸੈਟਿੰਗ ਨਹੀਂ ਹੋ
ਹੂੰ
ਬਿੱਲੂ ਉਹਦਾ ਬਾਈ ਇਹਨਾਂ ਨੇ ਉਹਦਾ ਵੀਰੇ ਇਹਨਾਂ ਨੇ ਮੇਰੀ ਗੱਲ ਸੁਣ,
ਰਹੀ। ਬਈ ਹੁਣ ਤੂੰ ਦੇਖ ਲੈ ਕਿੱਥੇ ਗੱਲਾਂ ਪਹੁੰਚ ਗਈਆਂ।
ਨਹੀਂ, ਸੈੱਲ ਤਾਂ ਹੁਣ ਆਪਣਾ ਤੁਹਾਨੂੰ ਕਿਵੇਂ ਘੱਟ ਰਿਹਾ, ਕਿਵੇਂ ਰਿਹਾ
ਸ਼ੈਲਰਾਂ 'ਚ ਸ਼ੈਲਰਾਂ 'ਚ ਕੋਈ ਐ ਨਹੀਂ ਹੈਗਾ ਵੀ ਕੋਈ ਘਾਟਾ ਪਿਆ।
ਤੁਹਾਨੂੰ ਕਿਵੇਂ ਰਿਹਾ
ਚਲੋ ਪਤਾ ਕੀ ਆ, ਫਰਜ਼ ਕਰੋ ਆਪਾਂ ਨੂੰ ਪੰਜਾਹ ਲੱਖ ਬਚਦਾ, ਪੰਜਾਹ ਲੱਖ ਬਚਦਾ,
ਇੱਕ ਸਾਲ, ਇੱਕ ਸਾਲ ਵਾਸਤੇ ਤਾਂ ਬ੍ਰੇਕ ਲੱਗੀ ਆ।
ਨਹੀਂ ਪਿਆ ਤਾਂ ਹੈਗਾ ਇਹ
ਦੂਏ ਸਾਲ ਪੱਚੀ ਲੱਖ ਬਚਦਾ, ਆਮਦਨ ਘਟ ਗਈ,
ਸਾਲ ਦਾ?
ਸਾਹਮਣੇ।
ਖਰਚੇ ਵੱਧ ਗਏ।
ਗੱਗੀ
ਜੇ ਹੁਣ ਆਪਣਾ ਕਿਸੇ ਨਾਲ ਪਤਾ ਕੀ ਆ ਕਲੇਸ਼ ਹੋ ਕੇ ਪੈਸਾ ਆਇਆ ਤਾਂ ਕੀ ਆਇਆ?
ਗੱਗੀ ਓਏ ਪਾਣੀ ਦਾ ਗਲਾਸ ਦੇਈ।
ਜਿਹੜਾ ਪਿਆਰ ਨਾਲ ਪੈਸਾ ਆ ਜੇ, ਪਿਆਰ ਨਾਲ ਬਹਿ ਕੇ ਗੱਲਬਾਤ ਹੋ ਜੇ, ਮੈਂ ਕਹਿੰਦਾ ਜੇ ਦਸ ਪੈਸੇ ਘੱਟ ਆ ਜਾਣ।
ਨਾ ਨਾ, ਸਹੀ ਗੱਲ।
ਹੂੰ
ਕਲੇਸ਼ ਤਾਂ ਆਪਾਂ ਵੀ ਚੱਲਦੇ ਆ, ਕਲੇਸ਼ ਹੁੰਦਾ ਵੀ ਮਾੜਾ।
ਹੂੰ
ਜਿਹੜੇ ਆਪਣੇ ਭਾਈਚਾਰਾ ਨਾ
ਆਪਣੇ ਵਾਂਗੂ ਠੰਡ ਪੈਂਦੀ ਹੈ ਕਿ ਉੱਥੇ ਜ਼ਿਆਦਾ ਪੈਂਦੀ ਹੈ ਬਾਈ, ਬਰਫ਼ ਪੈਂਦੀ ਆ?
ਉੱਥੇ ਬਰਫ ਆ ਉਰੇ ਤਾਂ ਉੱਥੇ ਜਾਣੀ ਬਰਫ ਹੀ ਠੰਡਾ, ਉਰੇ ਸੁੱਕੀ ਠੰਡਾ ਆਪਣਾ।
ਆਪ ਫੁੱਲ ਜਿਵੇਂ ਕਹਿੰਦੇ ਨੇ। ਓਕੇ ਓਕੇ, ਠੀਕ ਹੈ ਠੀਕ ਹੈ।
ਹਾਂ,
ਆ ਮਹੀਨੇ ਦੇ ਐਂਡ 'ਚ ਜਾਣਾ
ਸਲਾਹ ਤਾਂ ਐਂਡ 'ਚ ਆ, ਬਾਕੀ ਦੇਖਦੇ ਆ ਟਿਕਟ ਕਦੋਂ ਦੀ ਬਣਦੀ।
ਜਨਵਰੀ?
ਹੋਈ ਟਿਕਟ ਤਾਂ ਨਹੀਂ ਹੋਈ?
ਨਾ ਤਰੀਕ ਪਹਿਲਾਂ ਤਾਂ ਮੇਰੀ ਇੱਕ ਤਰੀਕ ਦੀ ਸੀ ਤੇ ਹੁਣ ਅੱਗੇ ਕਰਾਂਗੇ, ਕੈਂਸਲ ਕਰਾਂਗੇ।
ਓਕੇ। ਉਹ ਬਾਈ ਅਮਰੀਕਾ ਜਿਵੇਂ ਵੀ ਉਰੇ ਨਾਲੋਂ ਨਜ਼ਾਰੇ ਨੇ ਜਾਂ ਉਰੇ ਨਜ਼ਾਰੇ ਨੇ?
ਨਜ਼ਾਰੇ ਤਾਂ ਉਰੀ ਨੇ, ਉੱਥੇ ਕੀ ਆ, ਤਾਂ ਲੇਬਰ ਆ, ਕਰ ਲਓ ਜਿੰਨੀ ਕਰਨੀ ਆ।
ਨਹੀਂ ਚਲੋ ਜਿਵੇਂ ਚਲੋ ਇੱਕ ਗੱਲ ਹੈਗੀ ਆ, ਤੂੰ ਜਿਵੇਂ ਸੱਚੀ ਗੱਲ ਕਹਿਣਾ ਆ ਕੇ ਬਾਈ, ਨਹੀਂ ਬ- ਵਿੱਚ ਵਿੱਚ ਐਨ ਆਰ ਆਈ ਹੁੰਦੇ ਨੇ ਬਿੱਲੂ ਵੀ ਸਹੀ ਗੱਲ ਆ, ਉਹ ਦੱਸਦੇ ਨਹੀਂ, ਪਰਦਾ ਰੱਖਦੇ ਨੇ।
ਹਾਂ, ਅਸਲ ਅਸਲ ਸੱਚ ਦੱਸਣਾ ਚਾਹੀਦਾ।
ਭਰਾ ਦਾ ਆਪਣਾ ਸਹੀ ਗੱਲ ਕਹਿਣਾ, ਸੱਚੀ
ਉਹ ਗੱਲ ਆ ਜਿਵੇਂ ਬਾਈ ਦਾ ਕਹਿਣਾ ਹੁੰਦਾ, ਮੈਂ ਤਾਂ ਯਾਰ ਵੀ ਆਹ ਕੰਮ
ਵੀ ਦਿਹਾੜੀ ਕਰਦੇ
ਗੱਲ।
ਕਰ ਰਿਹਾ ਬਾਈ, ਸੱਚ ਦੱਸਦਾ ਇਹ, ਠੀਕ ਹੈ
ਆ ਬਾਈ।
ਹਾਂ
ਨਾ ਗੱਲ? ਉਹੀ ਗੱਲ ਆ ਵੀ ਵਿੱਚ-
ਬਾਹਰ ਤਾਂ ਹੈਗੀ ਆ ਲੇਬਰ ਆ, ਜਿੰਨੀ ਮਰਜ਼ੀ ਗੱਲ ਆ, ਐਸ਼ ਪ੍ਰਸਤ ਤਾਂ ਉਰੀ ਆ, ਜ਼ਿੰਦਗੀ ਤਾਂ ਉਰੀ ਆ ਜਿਹੜੀ ਕੰਮ ਕਰਨੀ।
ਪੂਰੀ ਆ।
ਹਾਂ
ਹੁਣ ਆਹ ਬੈਠੇ ਨੇ ਚਾਰ ਦੋਸਤ ਇਕੱਠੇ ਹੋਏ, ਹਾਂ ਹੀ ਨਹੀਂ
ਠੀਕ ਆ, ਪੰਜਾਬ ਠੀਕ ਆ
ਹਾਂ,
ਹੈਗਾ।
ਸਹੀ
ਨਾ, ਪੰਜਾਬ ਠੀਕ।
ਉਹ ਤਾਂ ਤੜਕੀ ਉੱਠ ਖੜਾ, ਆਥਣੇ ਆ ਕੇ ਪੈ ਜਾ, ਥੱਕਿਆ ਹੋਇਆ ਹੁੰਦਾ।
ਗੱਲ ਆ ਬਾਈ।
ਪੰਜਾਬ ਯਾਰ ਇਹੋ ਜਿਹੀ ਚੀਜ਼ ਆ ਵੀ ਰੋਟੀ ਦਾ ਤੈਨੂੰ ਮਿਲੂ ਮਿਲੂ, ਉੱਥੇ ਜੇ ਕਰੇਗਾ ਤਾਂ ਤੇਰਾ ਕੁਝ ਬਣੂ।
ਰੋਟੀ ਤਾਂ ਗੁਰ- ਗੁਰਦੁਆਰੇ ਹੈਗੀ ਨਾ, ਰੋਟੀ ਤਾਂ ਨਹੀਂ ਮਿਲੂਗੀ।
ਹਾਂ
ਹਾਂ।
ਸਾਡਾ ਹੈ
ਕੈਨੇਡਾ ਦੀ ਬਈ ਹੁਣ ਕਿੰਨੀ ਰੇਟ ਆ? ਮਾਉ ਕਿਤੇ ਹਫ਼ਤੇ ਦੀ ਲੈਣੀ ਹੋਵੇ, ਹਫ਼ਤੇ 'ਚ ਹੁਣ ਜਾਣਾ ਹੋਵੇ
ਹਫ਼ਤੇ ਦੀ ਕਿਵੇਂ?
ਇਹ ਕਹਿੰਦਾ ਵੀ ਜਿਵੇਂ
ਕੈਨੇਡਾ,
ਉਹ ਤਾਂ ਡਿਪੈਂਡ ਕਰਦਾ ਏਅਰਲਾਈਨ ਤੇ ਡਿਪੈਂਡ
ਇਹ
ਲੱਖ ਕੁ ਰੁਪਇਆ ਤਾਂ ਤਕਰੀਬਨ ਹੀ ਹੋਣੀ ਹੈ।
ਕਰਦਾ। ਅੱਸੀ ਨੱਬੇ ਦੀ ਤਾਂ ਆ ਜਾਊ ਜੇ ਬਾਨਵੇਂ ਲੈਣਾ, ਅੱਸੀ ਨੱਬੇ ਹਜ਼ਾਰ ਦੀ ਬਾਨਵੇਂ ਲੈਣਾ ਜੀ।
ਕਿੰਨੇ ਦੀ? ਅੱਛਾ, ਚੌਦਾਂ ਘੰਟੇ ਦਾ, ਚੌਦਾਂ ਘੰਟੇ ਦਾ।
ਬਾਕੀ ਡਿਪੈਂਡ ਏਅਰਲਾਈਨ ਤੇ ਹੈ। ਸਿੱਧੀ ਏਅਰਲਾਈਨ ਨਾਲ ਜਾਣਾ ਤਾਂ ਪੰਦਰਾਂ ਘੰਟੇ ਲੱਗਦੇ ਨੇ,
ਅੱਛਾ,
ਇਹ ਅੱਡੋ ਅੱਡ ਹੁੰਦੇ ਨੇ ਬਿੱਲੂ ਏਅਰਲਾਈਨ ਵਾਲਾ, ਜਿਵੇਂ ਕੋਈ ਅਹ, ਜਿਵੇਂ ਹੁਣ ਕਹਿ ਲੈ ਵੀ ਕਈ ਤਾਂ ਬੱਸਾਂ ਸਿੱਧੀਆਂ
ਜੇ ਜੇ ਟੁੱਟਵੀਂ ਜਾਣਾ
ਨਹੀਂ, ਉਹ ਤਾਂ ਚੱਲਦਾ ਰਹਿੰਦਾ,
ਜਾਂਦੀਆਂ ਨੇ।
ਸਮਝ ਗਿਆ, ਸਮਝ ਗਿਆ।
ਹੈਂ।
ਉਹ ਤਾਂ ਚੱਲਦਾ ਰਹਿੰਦਾ ਵਿਚਾਰਾ।
ਹੋਰ ਇਹ ਹੁਣ ਤੂੰ ਕਿੱਥੇ ਜਾ ਕੇ ਆਵੇਂਗਾ?
ਅੱਛਾ ਨਹੀਂ ਚਲੋ ਜਰ ਪੁੱਛਣਾ ਤਾਂ ਜ਼ਰੂਰੀ ਆ, ਨੌਲੇਜ ਚਾਹੀਦੀ ਹੈ।
ਨਾ ਲੈਣੀ ਆ, ਇੱਕ ਆਪਣੇ ਦੋਸਤ ਨੇ ਟਿਕਟ ਲੈਣੀ ਆ, ਮੈਨੂੰ ਕਈ ਵੇਲਾ ਪੁੱਛਿਆ, ਮੈਂ ਤੂੰ ਤਿਆਰੀ ਕਰ ਵੀ ਮੈਂ ਦੱਸਦਾ ਤੈਨੂੰ ਲੈ ਕੇ ਕਿੰਨੇ ਕਿੰਨੇ।
ਨਾ ਤੂੰ ਤੂੰ ਨਾ ਕਹਿ ਕਦ ਦਿਹਾੜੀ ਕਰਨ ਵਾਲਾ ਬਣ ਕੇ ਟਿਕਟ ਤਾਂ ਲੈ ਲਾਂਗੇ।
ਮੈਂ ਉਹਨੂੰ ਤਕਰੀਬਨ ਕਿਹਾ ਆ, ਮੈਂ ਲੱਖ ਮੰਨ ਕੇ ਚੱਲ ਨਾ, ਲੱਖ ਮੰਨ ਕੇ ਚੱਲ।
ਭਈਆ ਭਈਆ ਬਣ ਕੇ ਜਾ ਕੇ ਉੱਥੇ।
ਹਾਂ,
ਕਰੀ ਨਹੀਂ ਜਾਂਦੀ ਸਰਦਾਰੀ
ਸਹੀ ਸਹੀ ਗੱਲ ਆ। ਨਹੀਂ ਭਾਈ, ਉਰੇ ਨਾ ਅਸਲ ਦੇ ਵਿੱਚ ਕੀ ਹੈ, ਬਹੁਤ ਲੋਕ ਭੁਲੇਖਾ ਪਾਉਂਦੇ ਨੇ ਆ ਕੇ ਵੀ ਜੀ ਆਏ ਆ ਉਹ ਆ। ਹੁਣ ਤੇ ਉਹ ਤਾਂ ਜਿਵੇਂ ਸੱਚੀ ਗੱਲ ਆ ਵੀ ਭਾਈ ਉੱਥੇ ਨੋਟ ਦਰਖਤਾਂ ਨੂੰ ਨਹੀਂ ਲੱਗਦੇ।
ਉਹ ਤਾਂ ਹੁਣ ਮੇਰੇ ਵਰਗੇ ਇੱਕ ਮਹੀਨਾ ਲਾ ਦਿੰਦਾ ਸੀ ਕੱਪੜੇ ਦੇਖ ਕੇ, ਉਹ ਤੁਹਾਡੇ ਵਰਗੇ ਵੀ ਕਹਿੰਦੇ ਨੇ ਲੈਂਦਾ ਨਜ਼ਾਰੇ ਉੱਤੇ।
ਹਾਂ
ਪਰ ਜਿਹੜੀ ਕੁੱਤੇ ਖਾਣੀ ਉੱਤੇ ਬਾਰਾਂ ਮਹੀਨੇ ਹੁੰਦੀ, ਉਹ ਨਹੀਂ ਦੇਖਦੀ ਕਿਸੇ ਨੂੰ।
ਹਾਂ ਵੀ ਯਾਰ,
ਹਾਂ, ਉਹ ਨਹੀਂ ਦੇਖਦਾ ਅਗਲਾ
ਹਾਂ ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ,
ਉਹੀ ਇਹ ਗੱਲ
ਵੀ ਨਾ ਰੋਟੀ ਖਾਣ ਦਾ ਟਾਈਮ ਮਿਲੇ, ਨਾ ਨਹਾਉਣ ਧੋਣ ਦਾ, ਹਾਂ, ਕਾਹਦੇ ਦਾ ਨਹੀਂ ਮਿਲਦਾ।
ਕਾਸੇ ਦਾ ਟਾਈਮ ਮਿਲਦਾ।
ਅਸਲ ਵੀ ਜ਼ਿੰਦਗੀ ਦੇ ਵਿੱਚ ਲਾਡੀ
ਚਾਹ ਪਿਆ ਦੇ ਬਾਈ ਵਧੀਆ ਜੀ ਬਣਾ ਕੇ।
ਹਾਂ,
ਤੂੰ ਵੀ ਹੁਣ ਤੁਰਦਾ ਫਿਰਦਾ, ਉਰੇ ਵੀ ਰਹਿਣਾ, ਬਾਹਰ ਵੀ ਰਹਿਣਾ, ਸਾਰੀ ਦੁਨੀਆ ਕਰ ਲਈ ਤੈਂ, ਘੁੰਮ ਲਿਆ।
ਹਾਂਜੀ ਹਾਂਜੀ।
ਤਾਂ ਇੱਕ ਤਾਂ ਮਿਹਨਤ ਬੰਦੇ ਨੂੰ ਕਰਨੀ ਚਾਹੀਦੀ ਆ
ਬਾਈ ਦਾ ਕਿੰਨੇ ਮੁਲਕ ਘੁੰਮ ਲਿਆ?
ਹਾਂ ਹਾਂ,
ਜਿਹੜੇ ਵੀ ਕੰਮ 'ਚ ਆ ਬਾਈ, ਚਾਹੇ ਖੇਤੀਬਾੜੀ 'ਚ ਆ, ਚਾਹੇ ਡੰਗਰਾਂ 'ਚ ਆ, ਚਾਹੇ ਕਿਸੇ ਡੀਲਰੀ 'ਚ ਆ, ਚਾਹੇ ਕੋਈ ਦੁਕਾਨਦਾਰੀ 'ਚ ਆ, ਜਿੱਥੇ ਵੀ ਤੱਕਾ ਬੰਦਾ ਮਤਲਬ ਮਿਹਨਤ ਕਰੇ।
ਇਹ ਤਾਂ ਹੈ, ਮਿਹਨਤ ਨਾਲ ਹੈ ਸਾਰਾ ਕੁਛ।
ਇੱਕ ਪਰਮਾਤਮਾ ਨਾਲ ਜੁੜਨਾ, ਰੱਬ ਦਾ ਨਾਮ ਲੈਣਾ, ਹਰ ਇੱਕ ਦੀ ਇੱਜ਼ਤ ਕਰਨੀ, ਉਹ ਬਹੁਤ ਜ਼ਰੂਰੀ ਆ।
ਉਹ ਤਾਂ ਵੀ ਉਹਦਾ ਜਿਹੋ ਜਿਹਾ ਪਿਆਰ ਦੇਵਾਂਗੇ, ਉਹ ਜਿਹਾ ਲਵਾਂਗੇ ਆਪਾਂ।
ਕਿਉਂ? ਹਾਂ, ਬਸ ਉਹ ਬਹੁਤ ਪਤਾ ਕੀ ਆ, ਇੱਜ਼ਤ ਪਿਆਰ ਨਾਲ ਹੀ ਸਾਰਾ ਕੁਛ ਆ।
ਹੂੰ, ਇਹ ਤਾਂ ਹੈ।
ਬਸ ਉਹਦੇ ਨਾਲ ਜ਼ਿੰਦਗੀ ਲੰਘਦੇ ਲੰਘਦੇ ਦੇਖੋ ਇੱਕ ਦਿਨ ਕੱਟਦੇ ਕੱਟਦੇ ਬੰਦੇ ਦਾ ਅੱਜ ਅੱਜ
ਆ ਗਿਆ ਬਾਈ।
ਕੁਰਸੀ ਦਿਓ ਇਹਨੂੰ ਇੱਕ,
ਆ ਕੁਰਸੀ ਕੁਰਸੀ
ਆ ਭੋਲਾ ਘਰ ਸੀ ਆ ਗਿਆ ਭਾਈ ਆਪਣਾ।
ਤੇ ਤੁਸੀਂ ਮੈਂ
ਕੁਰਸੀ ਕੱਢ ਦੇ ਬਾਈ।
ਸਤਿ ਸ਼੍ਰੀ ਅਕਾਲ ਪੁੱਤ।
ਕੀ ਹਾਲ ਹੈ ਬੋਲੇ ਬਾਈ?
ਹੋਰ ਬੱਲੇ
ਬੈਠ ਬੋਲੇ,
ਬੈਠ ਜਾ,
ਬੈਠ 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 ਬੋਲੇ, ਆ ਕੁਰਸੀ
ਇੱਕ ਹੋਰ ਡੀਲਰ ਆ ਗਿਆ, ਬੰਦਾ ਉਰੇ ਕੋਈ ਵੀ ਨਹੀਂ ਆਉਂਦਾ।
ਬੈਠ ਬੋਲੇ, ਬੈਠ
ਬੈਠ ਜਾ।
ਬਿੱਲੂ ਅੰਦਰ ਕੁਰਸੀ ਚੱਕ ਲਿਆ।
ਬੈਠ, ਕੁਰਸੀ ਲਿਆ ਮੈਂ।
ਆਪਾਂ ਉੱਥੇ ਨਾ ਚਲਾਂ, ਉੱਪਰ ਬੈਠेंगे।
ਚੱਲਦੇ ਬਈ, ਉੱਥੇ ਚੱਲਦੇ, ਬਹਿ ਜਾ।
ਨਹੀਂ ਨਹੀਂ, ਉਰੇ ਬੈਠ।
ਹੋਰ ਸੁੱਖੀ ਮੱਲ
ਵਧੀਆ ਵਧੀਆ ਭੋਲੇ ਬਾਈ।
ਲਿਆ ਦੇ ਪੁੱਤ ਕੁਰਸੀ ਕੱਢ ਲਈ,
ਫਿਰ ਮਾਰਿਆ ਕਿਹੜਾ
ਪੂਰੀ ਦਾ ਬਾਈ।
ਉਰੇ ਫਿਰ ਵਿਆਹ ਦੀ ਤਿਆਰੀਆਂ ਚੱਲ ਰਿਹਾ, ਮਾਰੋ ਮਾਰ ਕੰਮ।
ਹਾਂਜੀ ਹਾਂ, ਹਾਂਜੀ ਹਾਂ,
ਕੁਰਸੀ ਕੱਢ ਦੇ, ਕੁਰਸੀ ਕੱਢ ਦੇ।
ਬਾਹਰ ਰਹਿ ਗਏ, ਕਹਿ ਦਿਨ ਰਹਿ ਗਏ?
ਮਹੀਨਾ ਰਹਿ ਗਿਆ।
ਫਰਵਰੀ ਹੈ ਮੰਮੀ ਨਹੀਂ ਰਹਿ ਗਿਆ
ਹੂੰ।
ਇਹ ਤਾਂ ਹੁਣ ਲੰਘ ਜੂ ਜਲਦੀ, ਮਹੀਨਾ ਮਹੀਨਾ ਮਹੀਨਾ
ਵਿਆਹ ਤਾਂ ਜੀ ਆ ਬਸ ਚੱਲ ਪਿਆ ਅੱਜ ਤੋਂ, ਅੱਜ ਅਖੰਡ ਪਾਠ ਧਰਾ ਤੇ ਉੱਥੇ
ਸਾਰੀ ਵਧੀਆ
ਉੱਥੇ ਬਾਬਿਆਂ ਦੇ।
ਬਾਬਿਆਂ ਦੇ।
ਚਲੋ
ਨਹੀਂ
ਬਹੁਤ ਵਧੀਆ ਬਾਈ, ਚੰਗੀ ਗੱਲ ਆ ਭੋਲੇ,
ਮੁੰਡਾ ਚਾਹ ਚੂਹ ਬਣਾ ਲਾਂਗੇ।
ਚਾਹ ਬਣਾ ਰਹੇ ਜੀ, ਬਣਾ ਰਹੇ।
ਕਰਮ ਵਾਲਾ ਬਾਈ, ਸੇਵਾ ਕਰਦਾ ਕਿ ਨਹੀਂ?
ਕੁਰਸੀਆਂ ਕੁਰਸੀਆਂ ਮੈਨੂੰ ਥੋੜੇ ਨਾ ਐ ਹੁੰਦਾ ਵੀ ਚਲ ਫਿਰ ਉਹ ਹੋ ਜਾਂਦਾ ਗਲਤ, ਮਤਲਬ ਕਿ ਉਹਦਾ ਬਿਆ ਇਹ ਬੰਦੇ ਦਾ ਬਹੁਤ ਅੰਦਰ
ਨਾ ਸੁੱਖੀ ਕਰੀ ਦੀ ਗੱਲ ਉਹਨਾਂ ਗੱਲ ਹੋ ਗਿਆ।
ਹਾਂਜੀ ਹਾਂਜੀ, ਉਹ ਕਹਿੰਦੇ ਠੀਕ ਹੈ ਜੀ, ਕੋਈ ਨਹੀਂ।
ਕਿਆ ਕਹਿ ਰਹੇ? ਇੱਕ ਤੀਵਾਂ ਹੀ ਸੀ।
ਹਾਂਜੀ ਹਾਂਜੀ।
ਇੱਕ ਉਹ ਤੂੰ ਲੈ ਗਿਆ ਲਿਸਟ
ਆ ਫਿਰ ਤੇ ਦੇਖ।
ਟੈਂਟ ਬਾਈ ਉਹਨੂੰ ਕਹਿਤਾ ਮੈਂ ਅੱਸੀ ਕੁ ਦੇ ਦਾਂਗੇ, ਉਹਨੂੰ ਪਝੱਤਰ ਦੇ ਦਾਂਗੇ। ਅੱਜ ਵੀ ਗੱਲ ਹੋ ਗਈ ਚੰਗਾ। ਉਹ ਕਿਹੜਾ ਲਵਾਉਣਾ ਕਹਿੰਦੀ ਤੂੰ?
ਚਲੋ
ਕੀ ਨਾਂ ਨਾ ਉਹਦਾ, ਕੀ ਨਾਂ ਸੁੱਖੀ ਦੂਜਾ
ਗੋਰੇ ਵਾਲਾ ਮਾਨ
ਨਾ ਉਹਦਾ ਨਾ ਕਿਹੜਾ ਉਹ ਟੈਂਟ, ਅਰੇ
ਟੈਂਟ ਉਹ ਦੂਆ ਲਵਾਉਣਾ ਬਾਈ, ਉਹ ਸਕੈਟਾਂ ਜੀਆਂ,
ਵਾਟਰਪ੍ਰੂਫ।
ਕੀ ਨਾਮ ਉਹਨਾਂ ਦਾ ਹੈਗਾ ਨਹੀਂ
ਉਹ ਪਿੱਲਰਾਂ ਜਿਹੇ ਵਾਲਾ।
ਟਰਸਟ ਖਾਨੀ ਕੀ
ਆਹੋ
ਟਰਸਟ ਟਰਸਟ।
ਹੈ? ਹਾਂ,
ਠੀਕ ਆ ਫਿਰ। ਉਹ
ਕਿੱਥੇ ਲਾਉਣਾ, ਕਿੱਥੇ ਲਾਉਣਾ?
ਪਤਾ ਕੀ ਆ,
ਕਿਹੜੇ ਲੇਡੀ ਸੰਗੀਤ ਤੇ
ਅੱਛਾ, ਲੇਡੀ ਸੰਗੀਤ
ਵੀ ਆਈ ਪੀ ਕੁਰਸੀਆਂ ਵਧੀਆ, ਕਵਰ ਚੜੇ ਹੋਏ ਇਹ ਜਾਂ ਠੀਕ ਆ, ਸਾਰੀ ਸੈਟਿੰਗ ਇਹ ਜਿਹੇ ਪੱਧਰ ਦੇ ਹੋਊ।
ਇਹ ਵੀ ਚੱਪਲ ਸਾਰਾ।
ਮਤਲਬ ਜੇ ਬੰਦਾ ਬੈਠੂ ਕੁਰਸੀ ਤੇ ਨਾ ਦਸ ਮਿੰਟਾਂ ਬਾਰੇ ਸੋਚ ਕੇ ਬੈਠੂ, ਮਤਲਬ ਪੱਚੀ ਤੀਹ ਮਿੰਟਾਂ ਦੀ ਆਪਣੀ ਗਾਰੰਟੀ, ਬੰਦਾ ਉੱਠ ਉੱਠਦਾ ਨਹੀਂ।
ਉਹ ਤਾਂ ਅੱਜ ਤਾਂ ਪੈਂਤੀ ਮੰਗ ਰਿਹਾ ਮੈਂ ਸੁੱਖੀ ਨੂੰ ਪੁੱਛ ਲੈ, ਇੱਕ ਤੀਵਾਂ ਦੀ ਸੀ।
ਹਾਂ
ਹਾਂ, ਕਹਿੰਦਾ ਕਹਿੰਦਾ ਪੱਚੀ ਮਿੰਟ ਤੇ ਉੱਠ ਕੇ ਭੱਜ ਜੂਗਾ।
ਤੇ
ਹਾਂ, ਆਰਾਮ ਨਾਲ ਬੰਦਾ
ਦਸ ਤੇ
ਹੈ ਭੱਲੇ, ਗੱਡੀ ਦੀ ਕਰਾ ਲਿਆ ਸਰਵਿਸ?
ਬੰਦੇ ਨੂੰ ਪਤਾ ਲੱਗੂ ਵੀ ਬੈਠਾ ਕਿਤੇ।
ਹਾਂ ਬਾਈ।
ਕਰਾ ਲਿਆ। ਤੇ ਅੱਜ ਜੱਸੀ ਨੂੰ ਲੈ ਗਏ ਹੈ।
ਹਾਂ,
ਅੱਜ ਤਾਂ ਨੇ ਉੱਥੇ ਮਹਾਂਪੁਰਸ਼ਾਂ ਦੇ ਜਾਂਦਾ ਨਾ ਇਹ ਚਲੇੜੀ ਰਾਜਪੁਰਾ ਟੱਪ ਕੇ
ਹੂੰ। ਨਾਲੇ ਗੱਲ ਤੂੰ ਗੱਡੀ ਤੇਰੀ ਉਰੇ ਖੜੀ ਸੀ, ਤੂੰ ਕਿੱਥੇ ਦੀ?
ਮੈਂ ਆ ਕੇ ਗਿਆ, ਤੁਸੀਂ ਆਈ ਨਹੀਂ ਪੁੱਛੋ ਨੂੰ। ਹਾਂ, ਮੈਂ ਮੇਰਾ ਗਿਆਰਾਂ ਕੁ ਵਜੇ ਆਇਆ ਸੀ ਨਾ, ਗਿਆਰਾਂ ਸਾਢੇ ਗਿਆਰਾਂ।
ਅੱਛਾ, ਕਿੰਨੇ ਵਜੇ ਆਇਆ ਤੂੰ? ਸਵੇਰੇ?
ਹਾਂ,
ਓਕੇ।
ਇਹ ਤੁਸੀਂ ਸ਼ਾਮ ਜਿਹੇ ਨੂੰ ਜਾ ਰਹੇ, ਉੱਥੇ ਪਤਾ ਹੀ ਨਹੀਂ।
ਕਿਤੇ ਆ ਅਸੀਂ ਤਾਂ ਮੰਨੇ ਰਹੇ ਗਿਆ ਮੈਂ ਤਾਂ
ਬਾਨੇ ਲੱਗੀ ਆ ਬਾਈ ਨੇ
ਤੁਸੀਂ ਅੱਠ ਵਜੇ ਜਾ ਰਹੇ।
ਉਦੋਂ ਵੀ ਤੇਰੀ ਵੀ ਨਹੀਂ ਗੱਡੀ ਹੈਗੀ ਸੀ ਸ਼ਾਮ ਨੂੰ।
ਗੱਡੀ।
ਅਸੀਂ ਮੈਨੂੰ ਲੱਗਦਾ ਬਾਗੇ ਦੀ ਮੜਾ ਮੈਂ ਮੈਂ ਨਾ ਚਲੋ।
ਫਿਰ ਤੁਸੀਂ ਗਿਆਰਾਂ ਕੁ ਵਜੇ ਲੱਗਿਆ, ਉਦੋਂ ਕੋਈ ਨਹੀਂ ਹੈਗਾ ਸੀ ਉਰੇ, ਬਾਈ ਬੈਠਾ ਸੀ ਜਿਹਦਾ ਨਾਮ ਜਾਣਦਾ ਨਹੀਂ।
ਆਪਣੇ ਏਰੀਏ 'ਚ ਘੱਟ ਹੈ ਜੀ ਇਹ ਪ੍ਰਭਾਵ, ਸਾਡੇ ਏਰੀਏ 'ਚ ਬਹੁਤ ਹੈ ਸਾਡੇ।
ਅੰਤੇ ਹੀ ਨਾ।
ਲੈ ਬਿੱਲੂ,
ਉਹ ਨਹੀਂ ਆਈ।
ਲੈ ਲੈ ਸੁੱਕੀ ਚਾਹ ਲੈ ਲੈ।
ਆ ਫੜਾਓ ਜੀ, ਚਾਹ ਫੜਾਓ।
ਬਿੱਲੂ ਕਿਵੇਂ ਜਵਾਕ ਜਿਹਨੂੰ ਫਿਰਦਾ ਸੀ ਲੱਦੇ।
ਹੈ ਹੈ ਤੈਨੂੰ ਪਤਾ ਤੁਹਾਡੇ ਮੋਟੇ ਕੰਮ ਰਹਿੰਦੇ
ਆ ਗਈ ਚਾਹ ਸਾਰੇ ਕੋਲੇ।
ਚਾਹ ਆ ਗਈ ਜੀ, ਚਾਹ।
ਤੁਸੀਂ ਜਾਣਾ ਪੈਂਦਾ।
ਜਾਣਾ ਪੈਂਦਾ ਥੋੜੇ ਜਿਹੇ ਕੋਈ ਕਬੀਲਦਾਰੀ ਚ।
ਹਾਂਜੀ, ਹੁਣ ਆਪਾਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਜੀ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਲਾਸਟ 'ਚ ਫਿਰ ਸਾਰੇ ਵੀਰਾਂ ਦਾ ਹੱਥ ਜੋੜ ਕੇ ਧੰਨਵਾਦ।